ਰੀਲਸ ਦੇ ਵਿੱਚ ਮੁੰਡੇ ਕੁੜੀਆਂ ਬਣਦੇ ਨਜ਼ਰ ਆ ਰਹੇ ਨੇ, ਕੁੜੀਆਂ ਮੁੰਡੇ ਬਣਦੀਆਂ ਨਜ਼ਰ ਆ ਰਹੀਆਂ।
ਜਿਹੜੇ ਮੁੰਡੇ ਨੂੰ ਤੁਸੀਂ ਗੇ ਦੱਸ ਰਹੇ ਹੋ, ਜਿਹੜੇ ਮੁੰਡੇ ਨੂੰ ਆਪਾਂ ਕਹਿ ਰਹੇ ਹਾਂ ਵੀ ਤੂੰ ਬੰਦਾ ਹੈ ਨਹੀਂ, ਮਰਦ ਹੈ ਨਹੀਂ, ਉਹਦੇ ਲਈ ਇਹ ਗੱਲ ਸੁਣਨੀ ਸੌਖੀ ਹੈ ਕਿਤੇ?
ਹੂੰ ਹੂੰ ਹੂੰ
ਆਪਾਂ ਸੁਣਦੇ ਹੁੰਦੇ ਸੀ ਡੋਮੈਸਟਿਕ ਵਾਇਲੈਂਸ ਜਿਹੜਾ ਲੇਡੀਜ਼ ਨਾਲ ਹੁੰਦਾ, ਹੁਣ ਲੇਡੀਜ਼ ਇੰਡੀਪੈਂਡੈਂਟ ਹੋ ਗਈਆਂ, ਹੁਣ ਬੰਦਿਆਂ ਦੇ ਕੇਸ ਵੱਧ ਗਏ।
ਐਬਸੋਲੂਟਲੀ ਲੇਡੀਜ਼ ਨਾਲ।
ਉਹ ਕਹਿੰਦੇ ਸਾਡੀ ਘਰ ਵਾਲੀ ਨੇ ਸਾਨੂੰ ਕੁੱਟਤਾ ਜੀ।
ਬਿਲਕੁਲ।
ਕੁਦਰਤੀ ਨਿਯਮ ਆ, ਤੁਸੀਂ ਕਿਸੇ ਵੀ ਚੀਜ਼ ਨੂੰ ਦਬਾਓਗੇ ਉਹਨੇ ਇੱਕ ਨਾ ਇੱਕ ਦਿਨ ਉੱਭਰਨਾ।
ਉਹ
ਚਾਲੀ ਸਾਲ ਪਹਿਲਾਂ
ਹੂੰ
ਕੀ ਕੁੜੀਆਂ ਆਪਸ 'ਚ ਕੋਈ ਰਿਲੇਸ਼ਨ ਨਹੀਂ ਬਣਾਉਂਦੀਆਂ ਸੀ? ਕੀ ਮੁੰਡੇ ਮੁੰਡੇ 'ਚ ਰਿਲੇਸ਼ਨ ਨਹੀਂ ਬਣਦਾ ਸੀ ਪਿੰਡਾਂ 'ਚ? ਅੱਜ ਤੋਂ ਚਾਲੀ ਸਾਲ ਪਹਿਲਾਂ ਵੀ ਬਣਦਾ ਸੀ, ਪਰ ਉਦੋਂ ਸਮਾਜ ਦਬਾਉਂਦਾ ਸੀ।
ਹੂੰ
ਇਹ ਚੀਜ਼ ਮੇਰੀ ਇੱਕ ਗੱਲ ਸਮਝਿਓ, ਜਿਹੜੇ ਬੱਚੇ ਤੇ ਦਾਗ ਲੱਗ ਰਿਹਾ ਵੀ ਇਹ ਗੇ ਆ, ਜਾਂ ਜਿਹੜੀ ਕੁੜੀ ਦੇ ਉੱਤੇ ਦਾਗ ਲੱਗ ਰਿਹਾ ਇਹ ਕ੍ਰਾਸ ਡਰੈਸਰ ਆ, ਉਹ ਫੇਰ ਵੀ ਬੇਬਾਕ ਹੋ ਕੇ ਅੱਗੇ ਚੱਲ ਰਹੀ ਆ।
ਹੂੰ ਉਹਨਾਂ ਦੇ ਹੱਥ, ਬਿਲਕੁਲ।
ਤਾਂ ਇਹ ਗੱਲ ਸੋਚ ਕੇ ਦੇਖੋ ਵੀ ਉਹ ਉਹਦੇ ਹੱਥ ਵਸ ਨਹੀਂ ਹੈਗੀ।
ਐਦਾਂ ਦਾ ਕੋਈ ਕੇਸ ਤੁਹਾਡੇ ਕੋਲ ਆਉਂਦਾ ਹੈ ਜੇਕਰ ਫਰਜ਼ ਕਰੋ, ਤਾਂ ਤੁਸੀਂ ਉਹਨਾਂ ਨਾਲ ਕਿਵੇਂ ਡੀਲ ਕਰਦੇ ਹੋ?
ਮੈਂ ਅੱਸੀ ਸਾਲ ਦੇ ਬੰਦੇ ਦੇ ਮੂੰਹੋਂ ਗੱਲ ਸੁਣੀ ਆ ਵੀ ਮੈਂ ਬਾਈ ਜੀ ਛੱਡੇ ਹੀ ਕੁਛ ਨਹੀਂ, ਚਾਹੇ ਬੰਦਾ ਚਾਹੇ ਔਰਤ।
ਹੂੰ
ਜਿਹੜੇ ਆਪਾਂ ਚਾਰ ਬੰਦੇ ਬਹਿ ਗਏ ਤੇ ਆਪਾਂ ਕਹਿੰਦੇ ਯਾਰ ਗੇ ਹੋਣਾ ਦੀ ਮਾਤਰਾ ਬਹੁਤ ਵੱਧ ਗਈ, ਲੈਸਬੀਅਨ ਹੋਣਾ ਦੀ ਮਾਤਰਾ ਬਹੁਤ ਵੱਧ ਗਈ, ਇਹ ਸਾਰੀਆਂ ਚੀਜ਼ਾਂ ਮਾਤਰਾਵਾਂ ਵੱਧ ਗਈਆਂ।
ਹਾਂ ਹੂੰ ਹੂੰ
ਤੇ ਇਹ ਜਿਹੜੇ ਪੋਡਕਾਸਟ ਹੁੰਦੇ ਆ, ਰੀਲਾਂ ਹੁੰਦੀਆਂ ਨੇ, ਫੋਟੋਆਂ ਹੁੰਦੀਆਂ ਨੇ, ਇਹਨਾਂ ਦੇ ਉੱਤੇ ਵਿਊ ਕੌਣ ਵਧਾ ਰਿਹਾ?
ਹੂੰ
ਫਰਜ਼ ਕਰ ਲਓ ਕੋਈ ਬੰਦਾ ਗੇ ਆ, ਕੋਈ ਲੈਸਬੀਅਨ ਆ, ਕੋਈ ਐਲ ਜੀ ਬੀ ਟੀ ਕਿਊ ਕਿਸੇ ਵੀ ਕੈਟੇਗਰੀ ਦੇ ਵਿੱਚ ਆਉਂਦਾ, ਕਿ ਅਸੀਂ ਇਸ ਤਰ੍ਹਾਂ ਦਾ ਸਮਾਜ ਰਚਾ ਪਾਏ ਵੀ ਜੇਕਰ ਜਿਹੜੇ ਉਹਨਾਂ ਦੇ ਮਨ ਦੇ ਵਿੱਚ ਸਵਾਲ ਨੇ ਉਹ ਕਿਸੇ ਨਾਲ ਜਾ ਕੇ ਸਾਂਝੇ ਕਰ ਸਕਣ।
ਹੂੰ ਹੂੰ ਸਾਂਝੀ ਕਰ ਸਕਦੇ।
ਹੁਣ ਸਾਡੇ ਹਾਲਾਤ ਇਹ ਨੇ, ਸਾਨੂੰ ਡੁਬੋਣ ਲਈ ਕੋਈ ਦੂਜਾ ਬੰਦਾ ਨਹੀਂ ਚਾਹੀਦਾ, ਸਾਡੀ ਆਪਦੀ ਖੋਪੜ ਦੇ ਉੱਤੇ ਏਡਾ ਬੋਝ ਹੈਗਾ ਵੀ ਅਸੀਂ ਆਪ ਥੱਲੇ ਡੁੱਬ ਸਕਦੇ।
ਖੋ ਬਿਲਕੁਲ ਬਿਲਕੁਲ।
ਇੰਸਟਾਗ੍ਰਾਮ ਦੇ ਉੱਤੇ ਅਸੀਂ ਅਸ਼ਲੀਲਤਾ ਦੇਖਣਾ ਚਾਹੁੰਦੇ ਹਾਂ ਔਰ ਅਸੀਂ ਬਲੇਮ ਕਿਹਨੂੰ ਦੇ ਰਹੇ ਹਾਂ?
ਹੂੰ
ਜਿਹੜੇ ਅਸ਼ਲੀਲਤਾ ਦਿਖਾ ਰਹੇ।
ਦਿਖਾ ਰਹੇ ਨੇ।
ਜੇ ਸਾਰੇ ਅਸ਼ਲੀਲਤਾ ਦੇਖਣੇ ਬੰਦ ਕਰ ਗਏ ਤੇ ਉਹਨਾਂ ਦਾ ਕੰਟੈਂਟ ਚੱਲਣਾ ਨਹੀਂ।
ਹੂੰ ਕੰਟੈਂਟ ਚੱਲਣਾ ਨਹੀਂ,
ਜਦੋਂ ਕੰਟੈਂਟ ਚੱਲਣਾ ਨਹੀਂ, ਉਹਨਾਂ ਨੇ ਆਪੇ ਹੱਕ ਨੂੰ ਹੱਥ ਮਾਰਨੇ, ਤਾਂ ਚੀਜ਼ ਚੱਲਦੀ ਨਹੀਂ, ਆਪਾਂ ਕੁਝ ਹੋਰ ਕੰਮ ਕਰੀਏ।
ਕੁਛ ਹੋਰ ਕਰੀਏ, ਬਿਲਕੁਲ।
ਕਿਸੇ ਵੀ ਲੇਡੀ ਨੂੰ ਦੇਖਣਾ, ਮੇਰੀ ਉੱਥੇ ਨਿਗਾਹ ਜਾ ਰਹੀ ਕਿਸੇ ਹੋਰ ਐਂਗਲ ਤੇ, ਤੇ ਕੱਲ ਨੂੰ ਉਹੀ ਚੀਜ਼ ਮੈਂ ਗੱਡੀ ਚਲਾ ਰਿਹਾ, ਮੇਰੀ ਘਰ ਵਾਲੀ ਵੱਲ ਕਿਸੇ ਨੇ ਦੇਖ ਲਿਆ, ਮੇਰੇ ਅੰਦਰ ਗੁੱਸਾ ਆ ਰਿਹਾ।
ਹਾਂ ਹੂੰ ਹੂੰ
ਇਹ ਦੋਗਲਾਪਨ। ਜਦੋਂ ਮੈਂ ਪੱਕੇ ਪੈਰ ਸੁਧਰ ਗਿਆ ਤਾਂ ਮੈਨੂੰ ਦੇਖੋ ਦੇਖ ਜਿਹੜੇ ਮੇਰੇ ਸੱਜਣ ਹੋਣਗੇ ਨਾ, ਉਹਨਾਂ ਦੇ ਦਿਮਾਗ 'ਚ ਵੀ ਆਊ ਯਾਰ ਕਿਰਦਾਰ ਹੋਵੇ ਤਾਂ ਇਹ ਜਿਹਾ।
ਹੂੰ ਉਹਨਾਂ ਨੇ ਬਿਲਕੁਲ ਜੀ।
ਤਾਂ ਇੱਕ ਬੰਦਾ ਹੋਰ ਜੁੜ ਗਿਆ, ਫੇਰ ਇੱਕ ਬੰਦਾ ਹੋਰ ਜੁੜ ਗਿਆ।
ਹੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਚੱਲ ਰਿਹਾ। ਅੱਜ ਦੇ ਦੌਰ ਦੇ ਵਿੱਚ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਆਪਣੀ ਲੀਹ ਤੋਂ ਕਿਤੇ ਨਾ ਕਿਤੇ ਭਟਕੇ ਹੋਏ ਨਜ਼ਰ ਆਉਂਦੇ ਨੇ। ਜੀ ਹਾਂ, ਅਕਸਰ ਹੀ ਦੇਖਿਆ ਜਾ ਰਿਹਾ ਸੋਸ਼ਲ ਮੀਡੀਆ ਤੇ ਬਹੁਤ ਟ੍ਰੈਂਡ ਚੱਲ ਰਿਹਾ, ਤਰ੍ਹਾਂ ਤਰ੍ਹਾਂ ਦੀਆਂ ਰੀਲਸ ਆ ਰਹੀਆਂ ਨੇ। ਨੌਜਵਾਨ ਮੁੰਡੇ ਕੁੜੀਆਂ ਦੇ ਕੁਝ ਵਰਗ ਨੇ ਆਪਣੀ ਆਇਡੈਂਟੀਟੀ ਨੂੰ ਲੈ ਕੇ ਬਹੁਤ ਜ਼ਿਆਦਾ ਸ਼ਸ਼ੋਪੰਜ ਵਿੱਚ ਵੀ ਦਿਖਾਈ ਦਿੰਦੇ ਨੇ। ਕੀ ਕਾਰਨ ਹੈ ਇਸ ਤਰ੍ਹਾਂ ਦੀ ਜਿਹੜੀ ਕਨਫਿਊਜ਼ਨ ਹੋ ਰਹੀ ਹੈ ਆਪਣੀ ਆਇਡੈਂਟੀਟੀ ਨੂੰ ਲੈ ਕੇ? ਇਸ ਬਾਰੇ ਜਿਹੜੀ ਗੱਲਬਾਤ ਕਰਾਂਗੇ Jdee Ayurveda ਦੇ ਪ੍ਰਬੰਧਕ ਸਰਦਾਰ Yoodha Singh ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ।
ਤੇ ਉਮੀਦ ਕਰਦੇ ਹਾਂ ਸਾਰੇ ਤੰਦਰੁਸਤ ਹੋਣਗੇ।
ਬਿਲਕੁਲ ਜੀ। ਸਰ, ਅੱਜ ਕੱਲ ਦੇ ਜੇ ਸੋਸ਼ਲ ਮੀਡੀਆ ਦੀ ਗੱਲ ਕਰੀਏ, ਆਪਾਂ ਦੇਖ ਰਹੇ ਹਾਂ, ਆਪਾਂ ਰੀਲਸ ਦੇਖਦੇ ਹਾਂ ਹਨਾ, ਲਗਾਤਾਰ ਸੋਸ਼ਲ ਮੀਡੀਆ ਚਲਾਉਂਦੇ ਹਾਂ, ਬਹੁਤ ਸਾਰੇ ਮੁੰਡੇ ਕੁੜੀਆਂ ਨੇ ਆਪਣੀ ਆਇਡੈਂਟੀਟੀ ਨੂੰ ਲੈ ਕੇ ਬਹੁਤ ਕਨਫਿਊਜ਼ ਨੇ।
ਹਾਂਜੀ,
ਰੀਲਸ ਦੇ ਵਿੱਚ ਮੁੰਡੇ ਕੁੜੀਆਂ ਬਣਦੇ ਨਜ਼ਰ ਆ ਰਹੇ ਨੇ, ਕੁੜੀਆਂ ਮੁੰਡੇ ਬਣਦੀਆਂ ਨਜ਼ਰ ਆ ਰਹੀਆਂ ਨੇ। ਇਹ ਜਿਹੜਾ ਦੌਰ ਚੱਲ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਤੁਸੀਂ ਕੁੜੀ ਹੋ ਜੀ, ਤੁਹਾਡੇ ਹੱਥ ਵਸ ਹੈ ਵੀ ਤੁਸੀਂ ਕੁੜੀ ਰਹਿ ਸਕੋ?
ਹਾਂਜੀ, ਬਿਲਕੁਲ ਜੀ,
ਤੁਹਾਡੀ ਅਟਰੈਕਸ਼ਨ ਹਮੇਸ਼ਾ ਮੁੰਡੇ ਪ੍ਰਤੀ ਹੋਊਗੀ।
ਆਬਵੀਅਸਲੀ ਜੀ।
ਜਿਹੜੇ ਬੰਦੇ ਇਸ ਕੈਟੇਗਰੀ ਦੇ ਵਿੱਚ ਜਾ ਰਹੇ ਨੇ, ਇਹ ਉਹਨਾਂ ਦੇ ਹੱਥ ਵਸ ਨਹੀਂ ਹੈ, ਪਹਿਲੀ ਗੱਲ।
ਹੂੰ ਹੂੰ ਬਿਲਕੁਲ।
ਦੂਸਰੀ ਗੱਲ, ਜਿਹੜੇ ਮੁੰਡੇ ਨੂੰ ਤੁਸੀਂ ਗੇ ਦੱਸ ਰਹੇ ਹੋ, ਜਿਹੜੇ ਮੁੰਡੇ ਨੂੰ ਆਪਾਂ ਕਹਿ ਰਹੇ ਹਾਂ ਵੀ ਤੂੰ ਬੰਦਾ ਹੈ ਨਹੀਂ, ਮਰਦ ਹੈ ਨਹੀਂ, ਉਹਦੇ ਲਈ ਇਹ ਗੱਲ ਸੁਣਨੀ ਸੌਖੀ ਹੈ ਕਿਤੇ?
ਹੂੰ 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 ਬਿਲਕੁਲ ਬਿਲਕੁਲ ਨਹੀਂ ਸੌਖੀ।
ਨਹੀਂ ਸੌਖੀ। ਪਰ ਉਹ ਇਸ ਦੇ ਬਾਵਜੂਦ ਸਾਰੀ ਸੁਸਾਇਟੀ ਨਾਲ ਲੜਨ ਨੂੰ ਰਾਜੀ ਆ ਤੇ ਉਹ ਆਪਦਾ ਜਿਹੜਾ ਓਰੀਜਨਲ ਕਰੈਕਟਰ ਆ ਉਹਨੂੰ ਬਾਹਰ ਲੈ ਕੇ ਆ ਰਿਹਾ।
ਹਾਂਜੀ ਸਰ, ਇਹ ਹੌਸਲੇ ਦੀ ਜੇ ਗੱਲ ਕਰੀਏ, ਲਾਈਕ ਜਿਵੇਂ ਤੁਸੀਂ ਦੱਸਿਆ ਓਰੀਜਨਲ ਕਰੈਕਟਰ ਬਾਹਰ ਲੈ ਕੇ ਆਉਣਾ, ਪਹਿਲੇ ਸਮੇਂ ਦੇ ਵਿੱਚ ਇੰਨਾ ਹੌਸਲਾ ਕਿਸੇ ਦੇ ਅੰਦਰ ਨਹੀਂ ਹੁੰਦਾ ਸੀ ਜਿਵੇਂ ਅੱਜ ਕੱਲ ਲੋਕ ਬੇਬਾਕੀ ਨਾਲ ਬੋਲਦੇ ਨੇ, ਹਾਂਜੀ ਅਸੀਂ ਇਹ ਆਪਣੀ ਆਇਡੈਂਟੀਟੀ ਨੂੰ ਬਹੁਤ ਪ੍ਰਾਊਡਲੀ ਕਹਿੰਦੇ ਨੇ। ਕਿਵੇਂ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਗੱਲ ਇਦਾਂ ਹੈ ਜੀ, ਇਹ ਸਾਰੀਆਂ ਚੀਜ਼ਾਂ ਡੀਪ ਨੇ।
ਹੂੰ
ਦੂਸਰੀ ਗੱਲ ਇਹ ਹੈ ਵੀ ਜਿਹੜੀ ਵੀ ਸਮਾਜ ਦੇ ਵਿੱਚ ਤੁਸੀਂ ਕਿਸੇ ਵੀ ਚੀਜ਼ ਨੂੰ ਦਬਾਓਗੇ, ਉਹ ਇੱਕ ਨਾ ਇੱਕ ਦਿਨ ਐਸੀ ਉੱਭਰੂਗੀ, ਤੁਹਾਡੇ ਹੱਥ ਨਹੀਂ ਲੱਗਣ ਦੇਣੇ ਉਹਨੇ।
ਹੂੰ ਜੀ।
ਅੱਜ ਤੋਂ ਜ਼ਿਆਦਾ ਪੁਰਾਣੀ ਗੱਲ ਨਹੀਂ, ਆਪਾਂ ਵੀਹ ਤੋਂ ਪੱਚੀ ਸਾਲ ਪੁਰਾਣੀ ਜੇਕਰ ਗੱਲ ਕਰੀਏ ਤਾਂ ਉਸ ਵਕਤ ਆਪਾਂ ਸੁਣਦੇ ਹੁੰਦੇ ਸੀ ਡੋਮੈਸਟਿਕ ਵਾਇਲੈਂਸ, ਜਿਹੜਾ ਲੇਡੀਜ਼ ਨਾਲ ਹੁੰਦਾ ਹੁੰਦਾ ਸੀ।
ਹੂੰ ਐਬਸੋਲੂਟਲੀ, ਲੇਡੀਜ਼ ਨਾਲ ਹੁੰਦੇ ਸੀ।
ਹੁਣ ਲੇਡੀਜ਼ ਇੰਡੀਪੈਂਡੈਂਟ ਹੋ ਗਈਆਂ, ਹੁਣ ਬੰਦਿਆਂ ਦੇ ਕੇਸ ਵੱਧ ਗਏ।
ਹੂੰ
ਉਹ ਕਹਿੰਦੇ ਸਾਡੀ ਘਰ ਵਾਲੀ ਨੇ ਸਾਨੂੰ ਕੁੱਟਤਾ ਜੀ, ਸਾਡੀ ਘਰ ਵਾਲੀ ਨੇ ਸਾਡੇ ਨਾਲ ਪੈਸੇ ਲੈ ਕੇ ਸਾਡੇ ਨਾਲ ਫਰਾਡ ਕਰਤਾ।
ਬਿਲਕੁਲ। ਹਾਂਜੀ, ਆ ਪਿੱਛੇ ਜੇ ਵੀ ਕੇਸ ਆਇਆ। ਜੀ ਜੀ।
ਪਰ ਅੱਜ ਤੋਂ ਪੱਚੀ ਸਾਲ ਪਹਿਲਾਂ ਕੀ ਹੁੰਦਾ ਰਿਹਾ?
ਹੂੰ
ਬੰਦੇ ਇਹੀ ਚੀਜ਼ਾਂ ਬੰਦੇ ਕਰਦੇ ਰਹੇ ਨੇ ਔਰ ਉਦੋਂ ਲੇਡੀਜ਼ ਸਫਰਰ ਸੀਗੀਆਂ ਤਾਂ ਲੇਡੀ ਨੂੰ ਸਪਰੈਸ ਕੀਤਾ ਗਿਆ।
ਹੂੰ ਹਾਂਜੀ ਹਾਂਜੀ।
ਪਰ ਜਦੋਂ ਲੇਡੀ ਨੂੰ ਤੁਸੀਂ ਸਪਰੈਸ ਕਰਤਾ ਤਾਂ ਉਹ ਜਦੋਂ ਹੁਣ ਉੱਭਰ ਕੇ ਆਈ ਹੈ, ਕੁਦਰਤੀ ਨਿਯਮ ਆ, ਤੁਸੀਂ ਕਿਸੇ ਵੀ ਚੀਜ਼ ਨੂੰ ਦਬਾਓਗੇ ਉਹਨੇ ਇੱਕ ਨਾ ਇੱਕ ਦਿਨ ਉੱਭਰਨਾ ਵਾ।
ਹੂੰ ਉੱਭਰਨਾ ਹੀ ਆ, ਬਿਲਕੁਲ ਜੀ।
ਇੱਕ ਪਾਣੀ ਦੀ ਬੋਤਲ ਲੈ ਲਓ ਜੀ ਆਪਾਂ, ਪਾਣੀ ਦੀ ਬੋਤਲ ਦੇ ਵਿੱਚ ਫਰਜ਼ ਕਰ ਲਓ ਗੰਦਗੀ ਆ, ਮਿੱਟੀ ਆ, ਮੈਲ ਆ, ਤੁਸੀਂ ਉਹ ਪਾਣੀ ਦੀ ਬੋਤਲ ਦੇ ਉੱਤੇ ਬਾਰ-ਬਾਰ ਉਹਨੂੰ ਹਿਲਾਈ ਜਾਓਗੇ, ਚਪੇੜਾਂ ਮਾਰੀ ਜਾਓਗੇ, ਟੋਕਾ ਟਾਕੀ ਕਰੀ ਜਾਓਗੇ, ਉਹ ਪਾਣੀ ਤੁਹਾਨੂੰ ਕਦੇ ਸਾਰੀ ਜ਼ਿੰਦਗੀ ਸਾਫ਼ ਨਹੀਂ ਦਿਖਣਾ।
ਹੂੰ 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 ਸਾਫ਼ ਨਹੀਂ ਦਿਖੇਗਾ।
ਤੁਸੀਂ ਉਹ ਪਾਣੀ ਦੀ ਬੋਤਲ ਛੱਡ ਦਿਓ, ਜੋ ਉਹ ਹੈ ਉਹਨੂੰ ਉੱਥੇ ਛੱਡ ਦਿਓ।
ਹੂੰ ਠਹਿਰਾਵ।
ਉਹ ਜਦੋਂ ਠਹਿਰਾਵ ਆਊਗਾ, ਉਹਨੂੰ ਮੌਕਾ ਮਿਲੂਗਾ, ਸਮਝਣ ਦਾ ਮੌਕਾ ਮਿਲੂਗਾ, ਸਾਰੀ ਗੰਦਗੀ ਥੱਲੇ ਬਹਿ ਜੂਗੀ।
ਹੂੰ ਹੂੰ
ਉਹੀ ਗੰਦਗੀ ਦੇ ਵਿੱਚੋਂ ਇੱਕ ਸੋਹਣਾ ਬੰਦਾ, ਜਿਹੜਾ ਸਾਫ਼ ਸੁਥਰਾ ਬੰਦਾ, ਉਹ ਤੁਹਾਡੇ ਸਾਹਮਣੇ ਪ੍ਰਗਟ ਹੋ ਜਾਊ।
ਜੀ ਬਿਲਕੁਲ। ਸਰ, ਜਿਵੇਂ ਇਹ ਬੋਲ ਲੋਕ ਅੱਜਕੱਲ ਬੋਲ ਰਹੇ ਨੇ ਆਪਣੀ ਆਇਡੈਂਟੀਟੀ ਨੂੰ ਖੁੱਲ ਕੇ ਦੱਲੇ, ਤੁਹਾਡੇ ਹਿਸਾਬ ਨਾਲ ਇਹ ਸਹੀ ਆ? ਮਤਲਬ ਏਦਾਂ ਹੋਣਾ ਚਾਹੀਦਾ ਵਾ?
ਨਹੀਂ, ਇਹ ਸਹੀ ਆ ਜਾਂ ਗਲਤ ਆ, ਇਹਦੇ ਪਿੱਛੇ ਆਪਾਂ ਇੱਕ ਚੀਜ਼ ਨੂੰ ਸਮਝਣਾ ਪੈਣਾ ਵਾ ਵੀ ਮੁੰਡੇ ਦੇ ਹੱਥ ਵਸ ਨਹੀਂ ਹੈਗਾ ਵੀ ਉਹ ਕੁੜੀ ਪ੍ਰਤੀ ਅਟਰੈਕਸ਼ਨ ਰੱਖੇ ਜਾਂ ਨਾ ਰੱਖੇ, ਪਹਿਲੀ ਗੱਲ।
ਨਾ ਰੱਖੇ, ਆਬਵੀਅਸਲੀ। ਹੂੰ
ਦੂਜੀ ਗੱਲ, ਕੁੜੀਆਂ ਦੇ ਹੱਥ ਵਸ ਨਹੀਂ ਹੈਗਾ ਵੀ ਉਹ ਮੁੰਡੇ ਪ੍ਰਤੀ ਹੀ ਅਟਰੈਕਸ਼ਨ ਰੱਖਣ।
ਹੂੰ ਹੂੰ ਹੂੰ
ਇਹ ਆਪਾਂ ਸਕੂਲ 'ਚ ਪੜ੍ਹਦੇ ਹਾਂ, ਸਕੂਲ ਦੇ ਵਿੱਚ ਪੜ੍ਹਦੇ ਹੋਏ ਕੋਈ ਕੁੜੀ ਤੁਹਾਡੇ ਵੱਲ ਦੇਖ ਕੇ ਸਮਾਈਲ ਕਰਦੀ ਆ, ਤੁਹਾਡੇ ਮਨ ਦੇ ਵਿੱਚ ਕੋਈ ਉਹਦੇ ਪ੍ਰਤੀ ਖਿਆਲ ਆ ਗਿਆ, ਫੀਲਿੰਗ ਆ ਗਈ, ਤਾਂ ਬੰਦਾ ਸਮਾਈਲ ਕਰਦਾ, ਤਾਂ ਉਹ ਅਟਰੈਕਸ਼ਨ ਅੰਦਰ ਪੈਦਾ ਕਿਹਨੇ ਕੀਤੀ ਜੀ?
Law of attraction kind of ਹੋ ਗਿਆ। ਸਮਾਈਲ ਕਰ। ਹੂੰ ਕੁਦਰਤ।
ਕੁਦਰਤ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਹੁਣ ਜਿਹੜੇ ਬੱਚਿਆਂ ਨੂੰ ਮੈਂ ਤੁਹਾਨੂੰ ਕਹਿ ਕੇ ਹਟਿਆ, ਜਿਹੜੇ ਬੱਚੇ ਤੇ ਦਾਗ ਲੱਗ ਰਿਹਾ ਵੀ ਇਹ ਗੇ ਆ, ਜਾਂ ਜਿਹੜੀ ਕੁੜੀ ਦੇ ਉੱਤੇ ਦਾਗ ਲੱਗ ਰਿਹਾ ਕ੍ਰਾਸ ਡਰੈਸਰ ਆ, ਉਹ ਫੇਰ ਵੀ ਬੇਬਾਕ ਹੋ ਕੇ ਅੱਗੇ ਚੱਲ ਰਹੀ ਆ, ਤਾਂ ਇਹ ਗੱਲ ਸੋਚ ਕੇ ਦੇਖੋ ਵੀ ਉਹ ਉਹਦੇ ਹੱਥ ਵਸ ਨਹੀਂ ਹੈਗੀ।
ਹੂੰ ਉਹਨਾਂ ਦੇ ਹੱਥ ਨੇ। ਬਿਲਕੁਲ। ਹੂੰ
ਹੁਣ ਸਾਡੀ ਸੁਸਾਇਟੀ ਦੇ ਵਿੱਚ ਸਾਡਾ ਧਰਮ ਕੀ ਬਣਦਾ?
ਹੂੰ
ਸਾਡਾ ਧਰਮ ਇੰਨਾ ਕੁ ਬਣਦਾ, ਅਸੀਂ ਆਪ ਆਪਦੇ ਆਪ ਨੂੰ ਸੁੱਚ ਰੱਖੀਏ, ਸਾਫ਼ ਰੱਖ ਲਈਏ, ਅਸੀਂ ਇਹੀ ਕਰ ਲਈਏ ਨਾ, ਬਹੁਤ ਵੱਡਾ ਮੈਡਲ ਖੱਟ ਲਵਾਂਗੇ, ਪਰਮਾਤਮਾ ਤੁਹਾਡੇ ਗਲ 'ਚ ਮੈਡਲ ਪਾ ਦੂਗਾ।
ਹੂੰ ਸਾਫ਼ ਰੱਖ ਲਈਏ। ਹੂੰ ਬਿਲਕੁਲ ਜੀ, ਬਿਲਕੁਲ।
ਪਰ ਮਸਲਾ ਇਹ ਆ, ਮੈਂ ਆਪ ਤਾਂ ਦੇਖੀ ਆ ਨਾ ਅਸ਼ੀਲ ਵਾਲੀ, ਕਿਸੇ ਵੀ ਲੇਡੀ ਨੂੰ ਦੇਖਣਾ, ਮੇਰੇ ਉੱਥੇ ਨਿਗਾਹ ਜਾ ਰਹੀ ਕਿਸੇ ਹੋਰ ਐਂਗਲ ਤੇ, ਤੇ ਕੱਲ ਨੂੰ ਉਹੀ ਚੀਜ਼ ਮੈਂ ਗੱਡੀ ਚਲਾ ਰਿਹਾ, ਮੇਰੀ ਘਰ ਵਾਲੀ ਵੱਲ ਕਿਸੇ ਨੇ ਦੇਖ ਲਿਆ, ਮੇਰੇ ਅੰਦਰ ਗੁੱਸਾ ਆ ਰਿਹਾ।
ਹਾਂ ਹਾਂ ਹੂੰ ਦੋ ਨੰਬਰ ਜੀ।
ਇਹ ਦੋਗਲਾਪਨ ਹੈ। ਰਿਐਲਿਟੀ ਇਹ ਹੋਵੇ ਤੁਹਾਡੇ ਅੰਦਰ ਕਮੀ ਆ, ਆਪਾਂ ਆਪਦੀ ਕਮੀ ਸੁਧਾਰੀਏ।
ਹੂੰ
ਮੈਨੂੰ ਆਪਦਾ ਆਪ ਸੁਧਾਰਨਾ ਸੌਖਾ ਰਾਦਰ then ਮੈਂ ਹਿੰਮਤ ਕਰਾਂ ਵੀ ਕਿਸੇ ਹੋਰ ਨੂੰ ਸੁਧਾਰਾਂ।
ਕਿਸੇ ਨੂੰ ਕਿਸੇ ਹੋਰ ਨੂੰ ਸੁਧਾਰਨਾ, ਬਿਲਕੁਲ।
ਜਦੋਂ ਮੈਂ ਸੁਧਰ ਜੂ, ਜਦੋਂ ਮੈਂ ਪੱਕੇ ਪੈਰ ਸੁਧਰ ਗਿਆ, ਤਾਂ ਮੈਨੂੰ ਦੇਖੋ ਦੇਖ ਜਿਹੜੇ ਮੇਰੇ ਸੱਜਣ ਹੋਣਗੇ ਨਾ, ਉਹਨਾਂ ਦੇ ਦਿਮਾਗ 'ਚ ਵੀ ਆਊ ਯਾਰ ਕਿਰਦਾਰ ਹੋਵੇ ਤਾਂ ਇਹੋ ਜਿਹਾ।
ਹੂੰ ਹੂੰ ਉਹਨਾਂ ਨੇ ਵੀ। ਬਿਲਕੁਲ ਜੀ।
ਤਾਂ ਇੱਕ ਬੰਦਾ ਹੋਰ ਜੁੜ ਗਿਆ, ਫੇਰ ਇੱਕ ਬੰਦਾ ਹੋਰ ਜੁੜ ਗਿਆ।
ਹੂੰ ਬਿਲਕੁਲ।
ਪਰ ਜਦੋਂ ਤੁਸੀਂ ਕਿਸੇ ਚੀਜ਼ ਨੂੰ ਡਾਂਗ ਨਾਲ, ਚਪੇੜਾਂ ਨਾਲ, ਜ਼ੋਰ ਜ਼ਬਰਦਸਤੀ ਕਰੋਗੇ, ਤਾਂ ਇਹ ਸਮਾਜ ਇਤਿਹਾਸ ਗਵਾਹ ਇਸ ਚੀਜ਼ ਦਾ।
ਹੂੰ
ਪਰਮਾਤਮਾ ਸਾਨੂੰ ਇਹ ਗੱਲ ਕਹਿੰਦਾ ਵੀ ਤੁਹਾਨੂੰ ਕੋਈ ਹੱਕ ਨਹੀਂ ਤੁਸੀਂ ਕਿਸੇ ਨੂੰ ਦਬਾਓ, ਪਰ ਅਸੀਂ ਕਹਿੰਦੇ ਨਹੀਂ ਜੀ ਸਮਾਜ ਗੰਦਾ, ਤੇ ਸਾਡੀ ਨਿਗਾਹ ਕਿੱਧਰ ਨੂੰ ਤੁਰੀ ਫਿਰਦੀ ਹੈ?
ਹਾਂਜੀ। ਸਮਾਜ। ਐਬਸੋਲੂਟਲੀ, ਐਬਸੋਲੂਟਲੀ। ਬਹੁਤ ਹੀ ਸੋਹਣਾ ਇੱਕ ਮੈਸੇਜ ਵੀ ਤੁਸੀਂ ਗੱਲਾਂ ਗੱਲਾਂ ਦੇ ਵਿੱਚ ਦੇਤਾ ਕਿ ਲਾਈਕ ਜਿਹੜਾ ਕਿਸੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ, ਉਹ ਅੱਗੇ ਬਹੁਤ ਹੋ ਕੇ ਅੱਗੇ ਉੱਭਰਦਾ ਹੈ। ਔਰ ਉਸੇ ਤਰੀਕੇ ਦੇ ਨਾਲ ਮੈਸੇਜ ਦੀ ਜੇ ਆਪਾਂ ਗੱਲ ਕਰ ਰਹੇ ਹਾਂ, ਲਾਈਕ ਸੋਸ਼ਲ ਮੀਡੀਆ ਦੀ ਹਨਾ ਕਰੀਏ ਆਪਾਂ ਕੰਪੈਰੀਜ਼ਨ, ਇਹ ਬਦਲਾਅ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਕਰਕੇ ਵੀ ਆਇਆ, ਕਿਉਂਕਿ ਇਨਫਲੂਐਂਸਰਸ ਨੇ ਬੋਲਦੇ ਨੇ ਆਪਣੀ ਆਵਾਜ਼ ਬੇਬਾਕੀ ਨਾਲ, ਕੋਈ ਫਿਲਟਰੇਸ਼ਨ ਤੋਂ ਬਿਨਾ। ਇਹ ਚੀਜ਼ ਦਾ ਵੀ ਹੈ।
ਮੈਂ ਇੱਕ ਗੱਲ ਕਹਿਣਾ ਜੀ, ਅੱਜ ਤੋਂ ਚਾਲੀ ਸਾਲ ਪਹਿਲਾਂ
ਹੂੰ
ਕੀ ਕੁੜੀਆਂ ਆਪਸ 'ਚ ਕੋਈ ਰਿਲੇਸ਼ਨ ਨਹੀਂ ਬਣਾਉਂਦੀਆਂ ਸੀ? ਕੀ ਮੁੰਡੇ ਮੁੰਡੇ 'ਚ ਰਿਲੇਸ਼ਨ ਨਹੀਂ ਬਣਦਾ ਸੀ ਪਿੰਡਾਂ 'ਚ? ਅੱਜ ਤੋਂ ਚਾਲੀ ਸਾਲ ਪਹਿਲਾਂ ਵੀ ਬਣਦਾ ਸੀ, ਪਰ ਉਦੋਂ ਸਮਾਜ ਦਬਾਉਂਦਾ ਸੀ।
ਹੂੰ
ਇਹ ਚੀਜ਼ ਮੇਰੀ ਇੱਕ ਗੱਲ ਸਮਝਿਓ, ਤੁਹਾਨੂੰ ਮੈਂ ਦਾਇਰੇ ਦੇ ਵਿੱਚ ਬੰਦ ਕਰਦਾ, ਉਹ ਤੋਂ ਬਾਹਰ ਦੇਖ ਹੀ ਨਹੀਂ ਪਾਉਂਗੇ।
ਹੂੰ ਹਾਂ ਐਬਸੋਲੂਟਲੀ, ਬਿਲਕੁਲ।
ਦਾਇਰਾ ਖੁੱਲੂਗਾ ਤਾਂ ਉਦੋਂ ਨਾ ਜਦੋਂ ਤੁਸੀਂ ਕਿਸੇ ਬੱਚੇ ਦੇ ਦਿਮਾਗ ਦੇ ਵਿੱਚ ਇਹ ਫੁਰਨਾ ਆ ਗਿਆ ਵੀ ਬਾਪੂ ਜੀ ਮੇਰੇ ਤਾਂ ਅਟਰੈਕਸ਼ਨ ਮੁੰਡੇ ਵੱਲ ਹੋ ਰਹੀ ਹੈ, ਤਾਂ ਬਾਪੂ ਨੂੰ ਬਹਾ ਕੇ ਕਹਿ ਤਾਂ ਸਕੇ।
ਹੂੰ ਹੂੰ
ਤੇ ਅੱਗੇ ਜਦੋਂ ਬਾਪੂ ਚੱਕੀ ਡਾਂਗ ਫਿਰਦਾ, ਉਹਨੇ ਕਹਿਣਾ ਰਹਿਣ ਦੇ ਬਈ, ਇਹ ਜਿਹੇ ਨੂੰ ਤਾਂ ਜ਼ਹਿਰ ਖਵਾ ਕੇ ਮਾਰੋ, ਇਹੋ ਜਿਹੇ ਬਾਪੂ ਤੋਂ ਕਰਾਉਣਾ ਕੀ ਹੈ?
ਬਿਲਕੁਲ।
ਉਹ ਜਿਹੜਾ ਆਪਾਂ ਕਹਿੰਦੇ ਆ ਵੀ ਪੰਜਾਬ 'ਚ ਨਸ਼ਾ ਵੱਧ ਗਿਆ, ਇਸ ਤਰ੍ਹਾਂ ਦੀਆਂ ਕੈਟਾਗਰੀਆਂ ਵੱਧ ਗਈਆਂ, ਇਹ ਸਪਰੈਸ਼ਨ ਦੀਆਂ ਨਿਸ਼ਾਨੀਆਂ ਨੇ।
ਸਪਰੈਸ਼ਨ ਦੀ, ਐਬਸੋਲੂਟਲੀ।
ਜਿਹੜੀਆਂ ਆਪਾਂ ਅੱਜ ਦੇਖਦੇ ਆ ਵੀ ਲੇਡੀਜ਼ ਨੇ ਬੰਦਿਆਂ ਨੂੰ ਦਬਾ ਲਿਆ, ਲੇਡੀਜ਼ ਦਾ ਕੋਈ ਇਤਬਾਰ ਨਹੀਂ, ਅੱਜ ਆਪਾਂ ਇਹ ਗੱਲਾਂ ਕਰਦੇ ਆ।
ਬਿਲਕੁਲ।
ਪਰ ਅੱਜ ਤੋਂ ਪੰਜਾਹ ਸਾਲ ਪਹਿਲਾਂ ਇਹੀ ਬੰਦੇ ਕੀ ਕਰਦੇ ਰਹੇ ਨੇ?
ਕੀ ਕਰ ਰਹੇ ਨੇ? ਬਿਲਕੁਲ। ਆਹੀ ਜਿਹੜੀ ਹੁਣ ਆਹੀ ਜਿਹੜੀ ਤੁਸੀਂ ਗੱਲ ਕੀਤੀ ਆ ਕੁਝ ਦਿਨ ਪਹਿਲਾਂ, ਹਾਂਜੀ।
ਉਹ suppress ਕੀਤਾ। ਤਾਂ ਅੱਜ ਜਦੋਂ ਉੱਭਰ ਕੇ ਆ ਗਏ, ਹੁਣ ਅਸੀਂ ਕਹਿੰਦੇ ਇਹ ਤਾਂ ਗਲਤ ਹੋ ਗਿਆ।
ਹਾਂ। ਜੀ ਜੀ।
ਤੇ ਗਲਤ ਆਪ ਹੀ ਹੋਣਾ।
ਹਾਂ
ਕੰਡਾ ਬੀਜੋਗੇ, ਉਹ ਚੋਂ ਅਮਰੂਦ ਨਹੀਂ ਮਿਲਣੇ।
ਅਮਰੂਦ, ਬਿਲਕੁਲ। ਜਿਹੜੀ ਤੁਸੀਂ ਗੱਲ ਕੀਤੀ ਆ, ਕੁਝ ਦਿਨ ਪਹਿਲਾਂ ਹੀ ਤੁਸੀਂ ਵੀ ਦੇਖੀ ਹੋਣੀ ਆ ਖਬਰਾਂ ਚੱਲਦੀਆਂ ਹੋਈਆਂ, ਇੱਕ ਲੇਡੀ ਦੇ ਵੱਲੋਂ ਜੋ ਆਪਣੇ ਪ੍ਰੇਮੀ ਨਾਲ ਮਿਲ ਕੇ ਇੱਕ ਪਤੀ ਦਾ ਹਾਲ ਕੀਤਾ ਗਿਆ, ਉਹ ਚੀਜ਼ ਨੂੰ ਅੱਜਕੱਲ ਸੋਸ਼ਲ ਮੀਡੀਆ ਤੇ ਬਹੁਤ ਦਿਖਾਇਆ ਜਾ ਰਿਹਾ ਹੈ। ਪਰ ਇਸ ਤੋਂ ਬਹੁਤ ਭਿਆਨਕ ਘਟਨਾਵਾਂ, ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਹੁੰਦੀਆਂ ਰਹੀਆਂ ਨੇ, ਮਰਦ ਸਮਾਜ ਵੱਲੋਂ ਕੀਤੀਆਂ ਗਈਆਂ ਨੇ, ਉਦੋਂ ਕੋਈ ਵੀ ਨਹੀਂ ਬੋਲਿਆ ਇਸ ਬਾਰੇ।
ਬਿਲਕੁਲ। ਸਾਰਾ ਗਲਿਚ ਪਿੱਛੇ ਜੇ ਤੁਸੀਂ ਦੇਖਿਆ ਹੋਗਾ ਜੀ, ਫੈਮਿਨਿਜ਼ਮ ਦਾ ਰੌਲਾ ਬਹੁਤ ਹੈਵੀ।
ਬਹੁਤ ਹੈਵੀ ਸੀ, ਬਿਲਕੁਲ ਸਰ।
ਠੀਕ ਹੈ ਜੀ, ਮੈਸਕੁਲਿਨਿਟੀ ਨੂੰ ਲੈ ਕੇ ਲੋਕ ਟੈਸਟੋਸਟੇਰੋਨ ਦੇ ਸ਼ਿਲਾਜੀਤ ਦੇ ਪਿੱਛੇ ਮੈਂਟਲ ਹੋ ਗਏ।
ਐਬਸੋਲੂਟਲੀ।
ਪਰ ਆਪਾਂ ਨੂੰ ਅਹਿਸਾਸ ਤਾਂ ਇਹ ਚੀਜ਼ ਕਰਨੀ ਆ, ਔਰਤ ਤੇ ਬੰਦੇ ਦਾ ਤਾਂ ਗੱਲ ਪ੍ਰੇਮ ਦੀ ਆ ਕਿ ਕੁਸ਼ਤੀ ਦੀ ਆ?
ਹੂੰ ਕੁਸ਼ਤੀ ਦੀ ਆ, ਬਿਲਕੁਲ।
ਔਰਤ ਕਹਿ ਰਹੀ ਹੈ ਮੈਂ ਤਕੜੀ ਆ, ਬੰਦਾ ਕਹਿ ਰਿਹਾ ਮੈਂ ਤਕੜਾ, ਇਹ ਤਾਂ ਕੁਸ਼ਤੀ ਵਾਲੇ ਮੁਕਾਮ ਤੇ ਆਪਾਂ ਆ ਗਏ।
ਬਰਾਬਰੀ ਜਦ ਕੀ ਹੋਣੀ ਚਾਹੀਦੀ ਹੈ, ਇਕੁਐਲਿਟੀ।
ਕੋਈ ਬਰਾਬਰੀ ਦੀ ਲੋੜ ਨਹੀਂ।
ਜੀ।
ਤੁਸੀਂ ਆਪਦੇ ਆਪ 'ਚ ਸੁੱਚ ਹੋਵੋ। ਮੈਂ ਆਪਦੇ ਆਪ 'ਚ ਜੇ ਸੱਚਾ ਤਾਂ ਮੈਂ ਆਪਦੀ ਵਾਈਫ ਨੂੰ ਦੇਖੂੰਗਾ ਵੀ ਯਾਰ, ਜੇ ਕਿਤੇ ਇਹੀ ਧੱਕਾ ਜਿਹੜਾ ਮੈਂ ਇਹਦੇ ਨਾਲ ਕਰ ਰਿਹਾ, ਜੇ ਇਹ ਮੇਰੇ ਨਾਲ ਕੋਈ ਹੋਰ ਬੰਦਾ ਕਰ ਦਵੇ, ਮੈਂ ਸਹਿ ਲੂੰ?
ਉਹ ਮੇਰੇ ਨਾਲ ਕਰੇ, ਹਾਂ, ਬਿਲਕੁਲ।
ਜੇ ਮੇਰਾ ਜਵਾਬ ਆ ਨਹੀਂ, ਫਿਰ ਮੈਨੂੰ ਕੋਈ ਹੱਕ ਨਹੀਂ ਮੈਂ ਕਿਸੇ ਦਾ ਹੋਰ ਇਸ ਤਰ੍ਹਾਂ ਬਿਹੇਵ ਕਰਾਂ।
ਬਿਲਕੁਲ।
ਪਰ ਹੁਣ ਮਸਲਾ ਇਹ ਆ, ਅਸੀਂ ਉਵੇਂ ਬਿਹੇਵ ਕਰਨਾ ਚਾਹੁੰਦੇ ਹਾਂ।
ਚਾਹੁੰਦੇ।
ਇੰਸਟਾਗ੍ਰਾਮ ਦੇ ਉੱਤੇ ਅਸੀਂ ਅਸ਼ਲੀਲਤਾ ਦੇਖਣਾ ਚਾਹੁੰਦੇ ਹਾਂ।
ਹੂੰ
ਔਰ ਅਸੀਂ ਬਲੇਮ ਕਿਹਨੂੰ ਦੇ ਰਹੇ ਹਾਂ? ਜਿਹੜੇ ਅਸ਼ਲੀਲਤਾ ਦਿਖਾ ਰਹੇ ਅਸੀਂ ਜਿਹੜੇ ਦਿਖਾ ਰਹੇ ਨੇ।
ਦਿਖਾ ਰਹੇ ਨੇ।
ਤੁਸੀਂ ਸੁਸਾਇਟੀ ਆਪਾਂ ਇੰਨੀ ਸਟਰੋਂਗ ਕਰੀਏ ਵੀ ਜਿਹੜੇ ਲੋਕਾਂ ਨੂੰ ਅਸ਼ਲੀਲਤਾ ਦਿਖਾ ਕੇ ਲੱਗਦਾ ਵੀ ਸਾਨੂੰ ਵਿਊਜ਼ ਆਉਂਦੇ ਆ, ਤੁਸੀਂ ਦੇਖਣਾ ਬੰਦ ਕਰ ਦਿਓ।
ਹੂੰ ਬਿਲਕੁਲ।
ਤੁਸੀਂ ਆਪਦੇ ਆਪ ਨੂੰ ਕਰ ਲਓ ਸੱਚੇ।
ਉਹਨਾਂ ਨੂੰ ਇਨਕਮ ਨਹੀਂ ਆਏਗੀ। ਐਬਸੋਲੂਟਲੀ।
ਜੇ ਮੈਂ ਸੱਚਾ ਹੋ ਗਿਆ, ਮੈਂ ਅਸ਼ਲੀਲਤਾ ਦੇਖਣੀ ਬੰਦ ਹੋ ਗਈ, ਮੈਂ ਜੇ ਸਾਰੇ ਅਸ਼ਲੀਲਤਾ ਦੇਖਣੇ ਬੰਦ ਕਰ ਗਏ ਤੇ ਉਹਨਾਂ ਦਾ ਕੰਟੈਂਟ ਚੱਲਣਾ ਨਹੀਂ।
ਕੰਟੈਂਟ ਚੱਲਣਾ।
ਜਦੋਂ ਕੰਟੈਂਟ ਚੱਲਣਾ ਨਹੀਂ, ਉਹਨਾਂ ਨੇ ਆਪੇ ਹੱਕ ਨੂੰ ਹੱਥ ਮਾਰਨੇ, ਤਾਂ ਚੀਜ਼ ਚੱਲਦੀ ਨਹੀਂ, ਆਪਾਂ ਕੁਝ ਹੋਰ ਕੰਮ ਕਰੀਏ।
ਕੁਛ ਹੋਰ ਕਰੀਏ, ਬਿਲਕੁਲ।
ਪਰ ਉਹਨਾਂ ਨੂੰ ਬੜਾਵਾ ਕਿਹਨੇ ਦਿੱਤਾ ਜੀ? ਤੇਰਾਂ ਮਿਲੀਅਨ ਲਾਈਕ ਤੁਸੀਂ ਦੇਖੋਗੇ, ਅੱਜ ਕੱਲ ਵਾਇਰਲ ਵੀਡੀਓਜ਼ ਨੇ।
ਬਿਲਕੁਲ।
ਫੀਡ ਦੇ ਵਿੱਚ ਹਰ ਦੂਜੀ ਤੀਜੀ ਰੀਲ ਇਸ ਤਰ੍ਹਾਂ ਦੀ ਹੈ। ਔਰ ਫਿਰ ਉਸ ਤੋਂ ਬਾਅਦ ਅਸੀਂ ਦੋਸ਼ ਦਿੰਨੇ ਆ ਵੀ ਸਾਡਾ ਸਮਾਜ ਵਿਗੜ ਗਿਆ।
ਬਿਲਕੁਲ, ਸਮਾਜ ਦੇ ਲੋਕ ਆਪਾਂ ਹੀ ਆ ਔਰ ਇਸ ਚੀਜ਼ ਵੱਲ ਇਨੀਸ਼ੀਏਟਿਵ ਨਹੀਂ ਲੈਂਦੇ।
ਅਸੀਂ ਕੋਈ ਕਲਾਕਾਰ ਗਾਣਾ ਬਣਾਉਂਦਾ ਜੀ ਧਾਰਮਿਕ, ਕਿੰਨੇ ਕੁ ਅਸੀਂ ਵਾਰੀ ਸ਼ੇਅਰ ਕਰਤੇ?
ਬਿਲਕੁਲ ਬਿਲਕੁਲ ਨਹੀਂ ਹੁੰਦਾ।
ਪਰ ਕਿਸੇ ਗਾਣੇ 'ਚ ਉਹਨੇ ਕਹਤਾ ਮੈਂ ਪੁਲਿਸ ਦੇ ਥਪੇੜਾ ਮਾਰਿਆ, ਉਹ ਯਾਰ ਇਹਨੇ ਤਾਂ ਇਹ ਗੱਲ ਕਹਿਤੀ।
ਇਹ ਤਾਂ ਰਿਲੇਟ ਰਿਲੇਟ ਕਰਦੇ ਆ।
ਬੰਦਾ ਅਨਨੈਸੈਸਰੀ ਆਪਦੇ ਆਪ ਨੂੰ ਕੈਮ ਸਮਝੀ ਜਾਂਦਾ, ਬੇਵਕੂਫ ਬਣ ਰਿਹਾ।
ਕੈਮ ਬਿਲਕੁਲ ਬਿਲਕੁਲ।
ਅੱਗੇ ਸਮਾਂ ਹੁੰਦਾ ਸੀਗਾ ਜੀ, ਜਦੋਂ ਤੁਹਾਨੂੰ ਲੋੜ ਹੁੰਦੀ ਸੀ ਇੱਕ ਗੁਰੂ ਧਾਰਨ ਦੀ, ਤਾਂ ਕਿ ਤੁਹਾਡੇ ਪਰ ਲੱਗ ਸਕਣ, ਤੁਸੀਂ ਉੱਡ ਸਕੋ, ਜੀਵਨ ਦੇ ਵਿੱਚ ਤਰੱਕੀ ਕਰ ਸਕੋ।
ਬਿਲਕੁਲ।
ਹੁਣ ਸਾਡੇ ਹਾਲਾਤ ਇਹ ਨੇ, ਸਾਨੂੰ ਡੁਬੋਣ ਲਈ ਕੋਈ ਦੂਜਾ ਬੰਦਾ ਨਹੀਂ ਚਾਹੀਦਾ। ਸਾਡੀ ਆਪਦੀ ਖੋਪੜ ਦੇ ਉੱਤੇ ਏਡਾ ਬੋਝ ਹੈਗਾ ਵੀ ਅਸੀਂ ਆਪ ਥੱਲੇ ਡੁੱਬ ਸਕਦੇ ਹਾਂ।
ਬਿਲਕੁਲ ਐਬਸੋਲੂਟਲੀ।
ਸਾਨੂੰ ਕੋਈ ਦੂਜਾ ਬੰਦਾ ਨਹੀਂ ਚਾਹੀਦਾ ਵੀ ਕੋਈ ਸਾਨੂੰ ਦੂਜਾ ਬੰਦਾ ਕੇ ਸਾਡੇ 'ਚ ਕਮੀਆਂ ਦੱਸੇ ਤੇ ਉਹ ਸਾਨੂੰ ਡੁਬੋਵੇ।
ਡੁਬੋਵੇ।
ਲੋੜ ਹੀ ਨਹੀਂ। ਸਾਡੀਆਂ ਆਪਦੀਆਂ ਕਰਤੂਤਾਂ ਸਾਨੂੰ ਆਪਦੇ ਆਪ 'ਚ ਉੱਠਣ ਨਹੀਂ ਦੇ ਰਹੀਆਂ।
ਐਬਸੋਲੂਟ, ਬਿਲਕੁਲ ਸਹੀ ਗੱਲ ਹੈ।
ਇਹ ਚੀਜ਼।
ਜੀ ਸਰ, ਜਿਵੇਂ ਐਜੂਕੇਸ਼ਨਲ ਦੀ ਐਜੂਕੇਸ਼ਨ ਸਿਸਟਮ ਦੀ ਗੱਲ ਕਰੀਏ, ਐਜੂਕੇਸ਼ਨਲ ਇੰਸਟੀਚਿਊਟ ਦੇ ਵਿੱਚ ਵੀ ਜੇ ਗੱਲ ਕਰੀਏ, ਇਸ ਚੀਜ਼ ਨੂੰ ਹੁਣ ਹਾਈਲਾਈਟ ਕੀਤਾ ਜਾ ਰਿਹਾ ਹੈ। ਪੀਯੂ ਚੰਡੀਗੜ੍ਹ ਦੇ ਵਿੱਚ ਵੀ ਇੱਕ ਰੋਡ ਸ਼ੋਅ ਕੱਢਿਆ ਗਿਆ ਸੀਗਾ ਇਸੇ ਹਨਾ ਰਿਲੇਟਡ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਲਾਈਕ ਐਜੂਕੇਸ਼ਨ ਇੰਸਟੀਚਿਊਟਸ ਦੇ ਵਿੱਚ ਐਦਾਂ ਦੇ ਰੋਡ ਸ਼ੋਅ ਹੋਣੇ ਸਹੀ ਨੇ, ਵਧਾਵਾ ਦਿੰਦੇ ਨੇ ਜਾਂ ਗਲਤ ਨੇ?
ਮੁੱਖ ਦੀ ਗੱਲ ਇਹ ਹੈ ਜੀ, ਜੇ ਆਪਾਂ ਉਹ ਇਸ ਚੀਜ਼ ਦੀ ਐਕਸੈਪਟੈਂਸ ਨਹੀਂ ਕਰਨਗੇ, ਜਿਹੜਾ ਬੱਚਾ ਕਿੰਨਰ ਆ, ਫਰਜ਼ ਕਰੋ ਕਿਸੇ ਦੇ ਘਰੇ ਇੱਕ ਮੁੰਡਾ ਪੈਦਾ ਹੋ ਗਿਆ, ਇੱਕ ਕੁੜੀ ਪੈਦਾ ਹੋ ਗਈ, ਇੱਕ ਕਿੰਨਰ ਹੋ ਗਿਆ।
ਹੂੰ
ਹੁਣ ਜਿਹੜਾ ਕਿੰਨਰ ਪੈਦਾ ਹੋ ਗਿਆ, ਉਹਨੂੰ ਹੱਕ ਨਹੀਂ ਪੜ੍ਹਾਈ ਦਾ?
ਬਿਲਕੁਲ।
ਉਹਨੂੰ ਹੱਕ ਹੈ ਪੜ੍ਹਾਈ ਦਾ, ਪਰ ਜਦੋਂ ਅਸੀਂ ਉਹਨੂੰ ਦਬਾਤਾ ਨਾ, ਉਹ ਕਹਿੰਦੇ ਖੜੋ, ਤੁਹਾਨੂੰ ਲਾਈਵ ਸ਼ੋਅ ਕੱਢ ਕੇ ਦਿਖਾਵਾਂਗੇ।
ਹਾਂ।
ਤੁਸੀਂ ਅੱਜ ਤੋਂ ਕੁਝ ਟਾਈਮ ਪਹਿਲਾਂ ਲੋਕ ਟੋਕਦੇ ਸੀਗੇ, ਝਾੜ ਕੇ ਰੱਖਦੇ ਸੀ ਔਰਤਾਂ ਨੂੰ ਵੀ ਚੁੰਨੀ ਸਿਰ ਤੋਂ ਨਹੀਂ ਲਹਿਣੀ ਚਾਹੀਦੀ।
ਹੂੰ ਬਿਲਕੁਲ।
ਉਹ ਕਹਿੰਦੀ ਚੁੰਨੀ ਨੂੰ ਤਾਂ ਲਾਤੀ ਅੱਗ, ਹੁਣ ਬੋਲ ਕੀ ਕਰਨਾ।
ਹੂੰ ਹਾਂ ਬਿਲਕੁਲ।
ਉਹ ਸਪਰੈਸ਼ਨ ਦਾ ਨਤੀਜਾ ਇਹ ਆ ਰਿਹਾ ਵਾ। ਔਰ ਹਜੇ ਵੀ ਜੇ ਅਸੀਂ ਨਾ ਸੁਧਰੇ ਇਹਨਾਂ ਇਹਦੇ ਵਿੱਚ ਇੱਕ ਗੱਲ ਇਹੀ ਹੈ ਜੀ, ਅੱਜ ਤੋਂ ਚਾਲੀ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ, ਸੌ ਸਾਲ ਪਹਿਲਾਂ ਇਹ ਸਾਰੀਆਂ ਚੀਜ਼ਾਂ ਐਗਜ਼ਿਸਟ ਕਰਦੀਆਂ ਸੀਗੀਆਂ।
ਹੂੰ
ਮੈਂ ਅੱਸੀ ਸਾਲ ਦੇ ਬੰਦੇ ਦੇ ਮੂੰਹੋਂ ਗੱਲ ਸੁਣੀ ਆ ਵੀ ਮੈਂ ਬਾਈ ਜੀ ਛੱਡੇ ਹੀ ਕੁਛ ਨਹੀਂ, ਚਾਹੇ ਬੰਦਾ ਚਾਹੇ ਔਰਤ।
ਅੱਛਾ ਜੀ।
ਮੈਂ ਅੱਸੀ ਸਾਲ ਦੇ ਬੰਦੇ ਤੋਂ, ਉਹ ਅੱਸੀ ਸਾਲ ਪੁਰਾਣਾ ਜਿਹੜਾ ਬੰਦਾ, ਉਦੋਂ ਆਪਦੀ ਵੀਹ ਸਾਲ ਦੀ ਉਮਰ 'ਚ, ਉਦੋਂ ਇਹ ਬੰਦੇ ਨਹੀਂ ਐਗਜ਼ਿਸਟ ਕਰਦੇ ਸੀ? ਕਰਦੇ ਸੀ।
ਕਰਦੇ ਸੀ। ਉਦੋਂ ਕਹਿਣ ਦਾ ਮਤਲਬ ਲੁੱਕ ਕੇ ਕਰਦੇ ਸੀ, ਪ੍ਰਾਈਵੇਸੀ ਸੀ, ਸ਼ਰਮ ਕਹਿ ਦਿੰਦੇ ਆ, ਇੱਕ ਅੱਖਾਂ ਦੀ ਸ਼ਰਮ ਹੁੰਦੀ ਹੈ ਲੋਕ ਦੀ।
ਸਭ ਤੋਂ ਵੱਡਾ ਜੇ ਇਹਦਾ ਆਪਾਂ ਦੇਖੀਏ ਨਾ ਜੀ ਵੀ ਕਿੱਥੇ ਦਿੱਕਤ ਆਈ ਹੈ, ਤਾਂ ਉਹ ਇਹ ਦਿੱਕਤ ਆਈ ਹੈ, ਜੇ ਫਰਜ਼ ਕਰ ਲਓ ਮੈਨੂੰ ਕਿਸੇ ਵੀ ਚੀਜ਼ ਤੋਂ ਆਪਦੇ ਆਪ ਤੋਂ ਮੈਂ ਝੁਰ ਰਿਹਾ ਨਾ, ਤਾਂ ਮੇਰੇ ਫਾਦਰ ਦਾ ਤੇ ਮੇਰਾ ਰਿਲੇਸ਼ਨ ਇੰਨਾ ਸਟਰੋਂਗ ਹੋਵੇ ਵੀ ਮੈਂ ਬੈਠ ਕੇ ਕਹਿ ਸਕਾਂ, ਬਾਪੂ ਜੀ ਵੀ ਰਾਤ ਨੂੰ ਮੈਂ ਸੁੱਤਾ ਵਾਂ, ਦਿਮਾਗ 'ਚ ਇਹ ਜਿਹਾ ਖਿਆਲ ਆਇਆ ਵਾ ਵੀ ਇਹ ਸਹੀ ਹੈ ਕਿ ਗਲਤ ਆ।
ਹੂੰ ਹੂੰ ਆਹ ਚੀਜ਼ ਹੂੰ ਹੂੰ
ਜਦੋਂ ਤੁਹਾਡੇ ਬੱਚਿਆਂ ਦਾ, ਤੁਹਾਡੇ ਪੇਰੈਂਟਸ ਦਾ, ਗਾਂਹ ਉਹਨਾਂ ਦੇ ਪੇਰੈਂਟਸ ਦਾ ਜਦੋਂ ਇਹ ਰਿਲੇਸ਼ਨ ਸਟਰੋਂਗ ਹੋ ਗਿਆ ਨਹੀਂ, ਅੱਜ ਤੁਸੀਂ ਇੰਸਟਾਗ੍ਰਾਮ ਤੇ ਦੇਖੋਗੇ, ਮੈਂ ਵੀ ਦੱਸਦਾ ਵੀ ਤੁਸੀਂ ਜੇਕਰ ਕਬਜ਼ ਰਹਿੰਦੇ ਹੋ, ਅਜਵਾਇਣ ਵਾਲਾ ਪਾਣੀ ਪੀ ਲਓ, ਰਾਤ ਨੂੰ ਅਜਵਾਇਣ ਭਿਓ ਲਓ, ਸਵੇਰੇ ਉੱਠ ਕੇ ਪੀ ਲਓ। ਕੀ ਗੱਲ ਹੈ, ਸਾਡੀ ਦਾਦੀ ਨੂੰ ਨਹੀਂ ਪਤਾ?
ਹਾਂ।
ਪਤਾ।
ਪਤਾ।
ਅ- ਦਾਦੀ ਤਾਂ ਸਾਨੂੰ ਅਜਵਾਇਣ ਵਾਲੇ ਪਰੌਂਠੇ ਖਵਾਉਂਦੀ ਰਹੀ ਹੈ।
ਖਵਾਉਂਦੇ, ਬਿਲਕੁਲ ਬਿਲਕੁਲ।
ਆਲੂ ਦੇ ਪਰੌਂਠੇ ਬਣਾਉਣੇ, ਉਹਨਾਂ ਨੇ ਅਜਵਾਇਣ ਪਾਉਣੀ ਹੀ ਪਾਉਣੀ। ਉਹਨਾਂ ਨੂੰ ਪੁੱਛਣਾ ਕਿਉਂ ਪਾਉਣੀ, ਅਦਰਕ ਪਾਉਣਾ ਹੀ ਪਾਉਣਾ, ਕਿਉਂ ਪਾਉਣਾ? ਹਜਮ ਹੋ ਜੇ, ਬੈਬਾਦੀ ਚੀਜ਼ ਆ ਕਾਕਾ। ਰਾਜਮਾ ਬਣਾਉਣਾ, ਦਾਲਚੀਨੀ ਪੈਣੀ ਪੈਣੀ। ਪਰ ਕਿਉਂਕਿ ਅਸੀਂ ਉਹਨਾਂ ਤੋਂ ਦੂਰ ਹੋ ਗਏ ਤਾਂ ਸਾਨੂੰ ਮਾਲ ਵੇਚਣ ਵਾਲੇ ਬੰਦੇ ਵੱਧ ਆ ਗਏ।
ਬਿਲਕੁਲ।
ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਤੁਸੀਂ ਦਾਦੀ ਦੀ ਤਾਂ ਸੁਣਨੀ ਨਹੀਂ, ਅਸੀਂ ਆਪਦੀ ਦਾਦੀ ਤੋਂ ਗਿਆਨ ਲੈ ਕੇ ਤੁਹਾਨੂੰ ਦੱਸ ਦਿੰਨੇ ਆ ਵੀ ਤੁਸੀਂ ਅਜਵਾਇਣ ਵਾਲਾ ਪਾਣੀ ਪੀਓ।
ਹਾਂ ਬਿਲਕੁਲ ਹੂੰ।
ਸੋ ਇਸ ਕਰਕੇ ਜਦੋਂ ਅਸੀਂ ਆਪਦੀਆਂ ਰੂਟਸ ਦੇ ਨਾਲ ਕਨੈਕਟ ਹੋ ਜਾਂਗੇ, ਤਾਂ ਉੱਥੇ ਤੁਸੀਂ ਯਕੀਨ ਮੰਨਿਓ ਵੀ ਨੱਬੇ ਪਰਸੈਂਟ ਤੱਕ ਹਸਪਤਾਲ ਇਹ ਸਾਰਾ ਕੁਝ ਬੰਦ ਹੋ ਜਾਣਾ। ਕਿਸੇ ਵੈਦ ਕੋਲੇ ਜਾਣ ਦੀ ਲੋੜ ਨਹੀਂ, ਕਿਸੇ ਹਕੀਮ ਕੋਲੇ ਜਾਣ ਦੀ ਲੋੜ ਨਹੀਂ। ਪਰ ਮਸਲਾ ਇਹ ਆ ਵੀ ਬਾਪੂ ਤੋਂ ਤਾਂ ਕਰੰਟ ਲੱਗਦਾ।
ਹਾਂਜੀ।
ਉਹ ਗੱਲ ਸਾਂਝੀ ਕਰੀਏ ਕਿਵੇਂ? ਜੇ ਉਹ ਵਿਸ਼ਵਾਸ ਫਾਦਰ ਬਣਾ ਸਕਦੇ ਤਾਂ ਉਹ ਸਵਾਦ ਆ ਜਾਂਦਾ।
ਹਾਂਜੀ, ਕੰਫਰਟਨੈਸ ਇੱਕ ਤਰੀਕੇ ਦੀ ਕਹਿ
ਕੰਫਰਟਨੈਸ ਹੁੰਦੀ, ਇੱਕ ਅੱਖ ਦੀ ਸ਼ਰਮ ਵੀ ਹੁੰਦੀ, ਪਰ ਸਵਾਲ ਪੁੱਛਣ ਲੱਗੇ ਜਿਹੜੀ ਚੀਜ਼ ਦੇ ਵਿੱਚ ਜਾਣਕਾਰੀ ਉਹਨੂੰ ਮਿਲ ਸਕਦੀ ਹੈ ਜਵਾਕ ਨੂੰ, ਤਾਂ ਉਹ ਗੱਲ ਸੰਭਲ ਜਾਂਦੀ।
ਸੰਭਲ ਜਾਂਦੀ, ਬਿਲਕੁਲ। ਤੇ ਜੀ ਸਰ, ਜੇ ਗੱਲ ਕਰੀਏ ਹਨਾ ਐਦਾਂ ਦੀ ਅਹ, ਜਿਵੇਂ ਚੱਲ ਰਹੀ ਹੈ, ਲੋਕਾਂ ਦੀ ਸੋਚ ਚੱਲ ਰਹੀ ਹੈ, ਆਮ ਜਨਤਾ ਦੀ ਸੋਚ ਇਸ ਚੀਜ਼ ਨੂੰ ਲੈ ਕੇ, ਜਿਵੇਂ ਆਪਾਂ ਐਜੂਕੇਸ਼ਨ ਸਿਸਟਮ ਦੇ ਵਿੱਚ ਹੋਵੇਂ ਆ ਹਨਾ, ਪੜ੍ਹੇ ਲਿਖੇ ਆ, ਆਪਾਂ ਸਮਝਦੇ ਆ ਇਹਨਾਂ ਚੀਜ਼ਾਂ ਨੂੰ। ਕਈ ਲੋਕ ਨੇ ਜਿਹੜੇ ਹਨਾ ਇਹਨਾਂ ਚੀਜ਼ਾਂ ਨੂੰ ਗਲਤ ਸਮਝਦੇ ਨੇ, ਨਹੀਂ ਸਮਝ ਪਾਉਂਦੇ, ਲਾਈਕ ਉਹਨਾਂ ਨੂੰ ਵੀ ਓਨਾ ਹੀ ਹੱਕ ਹੈ ਜਿੰਨਾ ਇੱਕ ਆਮ ਮੁੰਡੇ ਤੇ ਕੁੜੀ ਨੂੰ ਹੈ। ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇੱਕੋ ਹੀ ਬੇਨਤੀ ਕਰੂੰਗਾ ਜੀ, ਦੇਖੋ ਗੱਲ ਏਦਾਂ ਆ, ਅਸੀਂ ਆਪਦਾ ਆਪ ਸਵਾਰ ਲਈਏ ਨਾ, ਆਪਦੀ ਪੀੜ੍ਹ ਥੱਲੇ ਸੋਟਾ ਮਾਰ ਲਈਏ, ਕੰਮ ਬਹੁਤ ਵਧੀਆ।
ਬਿਲਕੁਲ।
ਅਸੀਂ ਸਵਰ ਜਾਂਗੇ, ਸਾਡੀ ਗਾਂਹ ਔਲਾਦ ਸਵਰ ਜੂ।
ਬਿਲਕੁਲ।
ਬਾਪੂ ਤਾਂ ਅੰਦਰ ਬੈਠਾ ਕਹਿ ਰਿਹਾ, ਬਾਹਰ ਕੋਈ ਆਇਆ ਉਹਨੂੰ ਕਹਿ ਦੇ ਵੀ ਮੈਂ ਘਰੇ ਹੈ ਨਹੀਂ।
ਹਾਂ।
ਜਵਾਕ ਨੂੰ ਇਹ ਗੱਲ ਕਹਿ ਰਿਹਾ ਤੇ ਮੁੜ ਕੇ ਜਦੋਂ ਜਵਾਕ ਨੇ ਬਾਪੂ ਜੀ ਨੇ ਝੂਠ ਬੋਲਤਾ, ਇਹ ਤਾਂ ਝੂਠ ਬੋਲਣ ਲੱਗ ਗਿਆ।
ਜਵਾਕ ਨੂੰ।
ਸੋ ਇਸ ਲਈ ਆਪਾਂ ਕਿਸੇ ਨੂੰ ਨਹੀਂ ਸਵਾਰ ਸਕਦੇ।
ਹਾਂਜੀ, ਬਿਲਕੁਲ। ਛੋਟੀਆਂ ਛੋਟੀਆਂ ਚੀਜ਼ਾਂ। ਹੂੰ
ਸੱਚਾਈ ਅੰਤ ਦੀ ਇਹੀ ਆ, ਰਿਐਲਿਟੀ ਲਾਈਫ ਦੀ ਇਹੀ ਆ।
ਹੂੰ ਹੂੰ
ਤੁਸੀਂ ਕਿਸੇ ਨੂੰ ਨਾ ਸਵਾਰ ਸਕਦੇ ਹੋ, ਨਾ ਇੱਥੇ ਕੋਈ ਕਿਸੇ ਨੂੰ ਸਵਾਰ ਪਾਇਆ।
ਹੂੰ
ਸਾਡੇ ਕੋਲੇ ਕੰਮ ਇੱਕੋ ਹੀ ਆ, ਅਸੀਂ ਆਪਦਾ ਆਪ ਸਵਾਰ ਲਈਏ।
ਬਿਲਕੁਲ।
ਆਪਦੇ ਆਪ ਨੂੰ ਜਿਹੜੀ ਸੁੱਚਮਤਾ ਦੀ ਆਪਾਂ ਗੱਲਾਂ ਕਰਦੇ ਆ ਨਾ, ਲੈਕਚਰ ਦਿੰਨੇ ਆ, ਜਿਹੜੇ ਆਪਾਂ ਚਾਰ ਬੰਦੇ ਬਹਿ ਗਏ ਤੇ ਆਪਾਂ ਕਹਿੰਦੇ ਯਾਰ ਗੇ ਹੋਣਾ ਦੀ ਮਾਤਰਾ ਬਹੁਤ ਵੱਧ ਗਈ, ਲੈਸਬੀਅਨ ਹੋਣਾ ਦੀ ਮਾਤਰਾ ਬਹੁਤ ਵੱਧ ਗਈ, ਇਹ ਸਾਰੀਆਂ ਚੀਜ਼ਾਂ ਮਾਤਰਾਵਾਂ ਵੱਧ ਗਈਆਂ।
ਜੀ ਜੀ। ਹਾਂ। ਹੂੰ ਹੂੰ
ਤੇ ਇਹ ਜਿਹੜੇ ਪੋਡਕਾਸਟ ਹੁੰਦੇ ਆ, ਰੀਲਾਂ ਹੁੰਦੀਆਂ ਨੇ, ਫੋਟੋਆਂ ਹੁੰਦੀਆਂ ਨੇ, ਇਹਨਾਂ ਦੇ ਉੱਤੇ ਵਿਊ ਕੌਣ ਵਧਾ ਰਿਹਾ?
ਹੂੰ ਬਿਲਕੁਲ, ਆਮ ਲੋਕ।
ਆ ਜਿਹੜੇ ਚਾਰ ਬੰਦੇ ਤੁਹਾਡੇ ਆਲੇ ਦੁਆਲੇ ਬੈਠੇ, ਇਹਨਾਂ ਚੋਂ ਇੱਕ ਬੰਦਾ ਜਿਹੜਾ ਦੇਖ ਰਿਹਾ।
ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਤੁਸੀਂ ਇਹਨੂੰ ਨਹੀਂ ਸਵਾਰ ਸਕਦੇ ਵੀ ਤੂੰ ਨਾ ਦੇਖ, ਤੁਸੀਂ ਚੱਕ ਕੇ ਪੂਰਾ ਬਾਹਰੋਂ ਬਾਹਰ ਤੁਸੀਂ ਕਹਿੰਦੇ ਜੀ ਉਹਨੂੰ ਸਵਾਰ ਲਾਂਗੇ।
ਹੂੰ ਬਿਲਕੁਲ ਬਿਲਕੁਲ। ਜੀ, ਤੁਸੀਂ ਸਰ ਪੋਡਕਾਸਟ ਦੀ ਵੀ ਜਿਵੇਂ ਗੱਲ ਕੀਤੀ, ਅੱਜ ਕੱਲ੍ਹ ਬਹੁਤ ਸਾਰੇ ਇਨਫਲੂਐਂਸਰ ਹੈ, just for the sake of views ਕਹਿ ਸਕਦੇ ਹਾਂ, ਇਹਨਾਂ ਦੇ ਲਗਾਤਾਰ ਇੰਟਰਵਿਊਜ਼ ਹੋ ਰਹੇ ਨੇ, ਇਹਨਾਂ ਨੂੰ ਬੁਲਾਇਆ ਜਾ ਰਿਹਾ, ਉਹਨਾਂ ਦੀ ਲਾਈਫ ਸਟਾਈਲ ਵੀ ਪੁੱਛਿਆ ਜਾ ਰਿਹਾ ਔਰ ਤਰੀਕੇ ਦੇ ਨਾਲ ਆਪਣੇ ਤਜਰਬੇ ਸਾਂਝੇ ਕਰਦੇ ਨੇ। ਇਹ ਕਿਤੇ ਨਾ ਕਿਤੇ ਸਹੀ ਹੈ ਜਾਂ ਗਲਤ ਹੈ, ਕੀ ਕਹਿਣਾ ਚਾਹੋਗੇ?
ਮੈਂ ਇੱਕ ਗੱਲ ਕਹਿਣਾ ਜੀ, ਜੇ ਉਸ ਪੋਡਕਾਸਟ ਉਹਨਾਂ ਨੇ ਕੀਤਾ ਤੇ ਜਿਹੜੀ ਉਹਨਾਂ ਦੀ ਕਮਿਊਨਿਟੀ ਆ, ਜੇ ਉਹਨਾਂ ਨੂੰ ਗੱਲ ਕਲਿੱਕ ਹੁੰਦੀ ਆ, ਬਹੁਤ ਵਧੀਆ ਗੱਲ, ਤੁਸੀਂ ਕਰੋ ਇਸ ਤਰ੍ਹਾਂ ਦੀਆਂ ਪੋਡਕਾਸਟਾਂ ਹੋਰ ਜ਼ਿਆਦਾ ਕਰੋ।
ਹੂੰ ਹੂੰ ਬਹੁਤ ਵਧੀਆ। ਹੂੰ
ਪਰ ਮਸਲਾ ਇਹ ਆ, ਨਾਲ ਦੀ ਨਾਲ ਸਾਡਾ ਪ੍ਰਚਾਰ ਸਾਡੀ ਸੁਸਾਇਟੀ ਦੇ ਵਿੱਚ ਇਹ ਹੋਵੇ ਵੀ ਠੀਕ ਆ, ਤੁਸੀਂ ਜੇ ਕੁੜੀ ਵੀ ਹੋ ਤਾਂ ਹੋਸ਼ੇਪੰਚ ਨਾ ਜਾਓ।
Society। ਹੋਸ਼ੇ ਪੰਜ, ਬਿਲਕੁਲ।
ਪਰ ਹੋਸ਼ੇਪੰਚ ਨਾ ਜਾਣ ਲਈ ਆਪ ਨੂੰ ਵੀ ਸਵਾਰਨਾ ਪੈਣਾ। ਇਹ ਨਾ ਹੋਵੇ ਆਪਾਂ ਆਪ ਤਾਂ ਉੱਛੂ ਉੱਛੂ ਕਰਦੇ ਆ ਤੇ ਆਪਾਂ ਉਮੀਦ ਕਰੀਏ ਸਾਹਮਣੇ ਵਾਲਾ ਟਿਕ ਜੇ, ਫਿਰ ਗਲਤ ਹੈਗਾ।
ਹਾਂ ਬਿਲਕੁਲ ਬਿਲਕੁਲ ਸਰ, ਜਿਵੇਂ
ਆਪਾਂ ਆਪਦਾ ਆਪ ਹੀ ਸਵਾਰ ਸਕਦੇ ਹਾਂ, ਹੋਰ ਕਿਸੇ ਨਹੀਂ ਕਰ ਸਕਦੇ।
ਜੀ, ਤੁਹਾਡੇ ਕੋਲ ਸਰ ਜਿਵੇਂ ਐਦਾਂ ਲਾਈਕ ਤੁਸੀਂ ਕੰਸਲਟ ਵੀ ਕਰਦੇ ਹੋ ਹਨਾ, ਲੋਕਾਂ ਨਾਲ ਗੱਲਬਾਤ ਕਰਦੇ ਹੋ, ਉਹਨਾਂ ਦੀ ਇੱਕ ਤਰੀਕੇ ਨਾਲ ਕਹਿ ਦਿੰਦੇ ਆ ਕਿ ਮਾਈਂਡ ਰੀਡ ਕਰਨਾ, ਸਾਈਕੋਲੋਜੀ ਟਾਈਪ ਹਨਾ ਕਰਨਾ, ਤੇ ਮੈਡੀਕਲ ਟ੍ਰੀਟਮੈਂਟ ਵੀ ਤੁਸੀਂ ਲੋਕਾਂ ਨੂੰ ਉਪਲਬਧ ਕਰਵਾਉਂਦੇ ਹੋ। ਐਦਾਂ ਦਾ ਕੋਈ ਕੇਸ ਤੁਹਾਡੇ ਕੋਲ ਆਉਂਦਾ ਹੈ ਜੇਕਰ ਫਰਜ਼ ਕਰੋ, ਤਾਂ ਤੁਸੀਂ ਉਹਨਾਂ ਨਾਲ ਕਿਵੇਂ ਡੀਲ ਕਰਦੇ ਹੋ?
ਸਾਡੇ ਕੋਲ ਇੱਕ ਕੇਸ ਸੀਗਾ ਜੀ ਮੋਹਾਲੀ ਤੋਂ ਤੇ ਲੜਕਾ ਹੋਊਗਾ I think ਤੇਈ ਪਤਾ ਨਹੀਂ ਚੌਵੀ ਸਾਲ ਦਾ ਮੁੰਡਾ ਸੀਗਾ ਜੀ।
ਹੂੰ ਅੱਛਾ ਜੀ।
ਉਹਨੇ ਪਹਿਲਾਂ ਗੇ ਸੈਕਸ ਐਕਸਪੀਰੀਅੰਸ ਕੀਤਾ ਹੋਇਆ ਲਾਈਫ 'ਚ, ਬਟ ਉਹਦੀ ਮਾਈਂਡ ਦੀ ਕਲੈਰਿਟੀ ਇੰਨੀ ਸੋਹਣੀ ਸੀ, ਉਹ ਕਹਿੰਦਾ ਬਾਈ ਜੀ ਮੈਂ ਸਾਰਾ ਕੁਝ ਐਕਸਪੀਰੀਅੰਸ ਕੀਤਾ ਹੋਇਆ ਹੈਗਾ, ਪਰ ਮੈਂ ਬੰਦਾ ਹੀ
ਓਕੇ। ਹੂੰ ਲਾਈਕ
ਮੈਂ ਹੈਗਾ ਬੰਦਾ ਹੀ ਆ, ਪਰ ਮੈਂ ਇਸ ਚੀਜ਼ ਨੂੰ ਐਕਸਪੀਰੀਅੰਸ ਕੀਤਾ ਹੋਇਆ ਔਰ ਹੁਣ ਮੇਰੇ ਮਨ ਦੇ ਵਿੱਚ ਇਹ ਹੈ ਵੀ ਜੇ ਤੁਹਾਡੇ ਕੋਲ ਕੋਈ ਭਸਮ ਭੁਸਮ ਦੋ ਜੜੀ ਬੂਟੀ ਵੀ ਜਿਹਦੇ ਨਾਲ ਮੇਰਾ ਉਧਰ ਨੂੰ ਧਿਆਨ ਨਾ ਜਾਵੇ।
ਹੂੰ
ਤੇ ਮੈਂ ਉਹਨੂੰ ਇੱਕੋ ਹੀ ਗੱਲ ਕਹੀ, ਮੈਂ ਕਿਹਾ ਦੇਖ ਤੂੰ ਇਸ ਗੱਲ ਨੂੰ ਐਗਰੀ ਕਰ ਗਿਆ ਨਾ, ਇਹੀ ਬਸ ਸਾਰੇ ਮੈਡਲ ਪੈ ਗਏ।
ਹੂੰ ਹਾਂਜੀ।
ਫੇਰ ਆਪਾਂ ਨੂੰ ਕੋਈ ਦਵਾਈਆਂ ਦੀ ਲੋੜ ਨਹੀਂ।
ਬਿਲਕੁਲ।
ਜੇ ਆਪਾਂ ਕੱਲੀ ਦਵਾਈਆਂ ਦੇ ਕੇ ਇਹਨਾਂ ਨੂੰ ਠੀਕ ਕਰਨ ਵਾਲੇ ਚੱਕਰ 'ਚ ਪੈ ਗਏ ਵੀ ਟੈਸਟੋਸਟੇਰੋਨ ਵਧਾ ਦਿਓ, ਤਾਂ ਜਿੱਦੇ ਟੈਸਟੋਸਟੇਰੋਨ ਡਿੱਗੂਗਾ ਉਹਦੇ ਕੀ ਕਰੂਗਾ ਜੀ?
ਹਾਂ।
ਇੱਕ ਬੰਦਾ ਗੱਡੀ ਸੌ ਤੇ ਚਲਾਉਂਦਾ, ਤੁਸੀਂ ਉਹਦਾ ਟੈਸਟੋਸਟੇਰੋਨ ਤੁੰਨ ਕੇ ਦੋ ਸੌ ਤੇ ਗੱਡੀ ਭਜਾਤੀ, ਤੇ ਜਿੱਦੇ ਗੱਡੀ ਉਹ ਦੋ ਸੌ ਤੇ ਵੱਜੂਗੀ ਕਿਸੇ 'ਚ, ਜਾਂ ਜਿੱਦੇ ਉਹ ਦੋ ਸੌ ਦੇ ਉੱਤੇ ਜਦੋਂ ਗਿੱਜ ਗਿਆ, ਤਾਂ ਜਦੋਂ ਉਹਨੂੰ ਤੁਸੀਂ ਫੇਰ ਕਹੋਗੇ ਵੀ ਸੌ ਤੇ ਚਲਾ, ਫਿਰ ਆਪਾਂ ਉਹੀ ਬੰਦੇ ਨੂੰ ਗਾਲਾਂ ਕੱਢਾਂਗੇ, ਯਾਰ ਤੂੰ ਤਾਂ ਰਾਖਸ਼ ਬਣਿਆ ਫਿਰਦਾ।
ਹੂੰ ਹਾਂ।
ਪਰ ਇਹ ਟੈਸਟੋਸਟੇਰੋਨ ਨੂੰ ਵਧਾਉਣ ਦੀ ਸਾਨੂੰ ਲੋੜ ਕੀ ਹੈ? ਅਸੀਂ ਤਾਂ ਰਾਖਸ਼ ਬਣਨ ਵਾਲੇ ਪਾਸੇ ਨੂੰ ਤੁਰੇ ਫਿਰਦੇ ਹਾਂ।
ਬਿਲਕੁਲ।
ਉਸ ਸਾਡੇ ਅੰਦਰ ਓਨਾ ਠਹਿਰਾਵ ਹੈਗਾ ਕਿ ਸਾਡੀ ਸੁਸਾਇਟੀ 'ਚ ਇੰਨਾ ਪ੍ਰਚਾਰ ਹੈਗਾ ਕਿ ਸਾਡੀ ਸੁਸਾਇਟੀ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਹੈਗੇ ਵੀ ਜਿਹੜੇ ਫਰਜ਼ ਕਰ ਲਓ ਕੋਈ ਬੰਦਾ ਗੇ ਜਾਂ ਕੋਈ ਲੈਸਬੀਅਨ ਆ, ਕੋਈ L G B T Q ਕਿਸੇ ਵੀ ਕੈਟੇਗਰੀ ਦੇ ਵਿੱਚ ਆਉਂਦਾ, ਕਿ ਅਸੀਂ ਇਸ ਤਰ੍ਹਾਂ ਦਾ ਸਮਾਜ ਰਚਾ ਪਾਏ ਵੀ ਜੇਕਰ ਜਿਹੜੇ ਉਹਨਾਂ ਦੇ ਮਨ ਦੇ ਵਿੱਚ ਸਵਾਲ ਨੇ ਉਹ ਕਿਸੇ ਨਾਲ ਜਾ ਕੇ ਸਾਂਝੇ ਕਰ ਸਕਣ।
ਸਾਂਝੇ ਕਰ ਸਕਣ।
ਉਹ ਅਸੀਂ ਕਰਨਾ ਨਹੀਂ, ਪਰ ਅਸੀਂ ਧੱਬਾ ਜ਼ਰੂਰ ਲਾਉਣਾ ਵੀ ਇਹਨਾਂ ਨੂੰ ਅਕਲ ਹੈ ਨਹੀਂ।
ਹਾਂ ਬਿਲਕੁਲ।
ਮੈਂ ਅੱਗੇ ਵੀ ਗੱਲ ਕਹਿ ਕੇ ਹਟਿਆ ਵੀ ਜਿਹੜਾ ਬੰਦਾ ਫਰਜ਼ ਕਰ ਲਓ ਗੇ ਹੈਗਾ ਵੀ ਆ, ਸੁਣਨਾ ਉਹਦੇ ਲਈ ਵੀ ਨਹੀਂ ਸੌਖਾ।
ਬਿਲਕੁਲ, ਇੰਨੇ ਸਮਾਜ ਵਿੱਚੋਂ ਇੱਕ ਡਿਫਰੈਂਟ।
ਦੂਸਰੀ ਗੱਲ, ਇਹਦੇ ਵਿੱਚ ਇੱਕ ਚੀਜ਼ ਹੋਰ ਆ, ਜਿਹੜੇ ਰੈਕੇਟ ਚੱਲਦੇ ਨੇ, ਸੈਕਸ ਰੈਕੇਟ ਚੱਲਦੇ ਨੇ, ਤੁਸੀਂ ਉਹਦੇ ਵਿੱਚ ਦੇਖੋਗੇ ਛੋਟੇ ਛੋਟੇ ਬੱਚੇ ਛੋਟੀ ਜਿਹੀ ਉਮਰ 'ਚ ਕਿਡਨੈਪ ਹੋ ਗਏ, ਉਸ ਤੋਂ ਬਾਅਦ ਹੈ ਬੰਦਾ ਬਟ ਉਹਨੂੰ ਕਿੰਨਰ ਬਣਾ ਕੇ ਰੈੱਡ ਲਾਈਟ ਦੇ ਉੱਤੇ ਖੜਾ ਕੀਤਾ ਹੋਇਆ।
ਬੰਦੇ ਨੂੰ ਲੱਗ ਰਿਹਾ ਕਿੰਨਰ ਨੇ, ਪਰ ਉਹ ਕਿੰਨਰ ਹੈ ਹੀ ਨਹੀਂ। ਤਾਂ ਬੰਦਾ ਉਹ ਬਿਜ਼ਨਸ ਬਣਾਇਆ ਹੋਇਆ।
ਬਿਜ਼ਨਸ ਬਣਾਇਆ ਹੋਇਆ, ਐਬਸੋਲੂਟਲੀ। ਹਾਂਜੀ, ਰੋਡ ਦੇ ਤੇ ਆਪਾਂ ਵੀ ਦੇਖਦੇ ਹਾਂ, ਜਿਵੇਂ ਹੁਣ ਆਂਦੇ ਜਾਂਦੇ ਇੱਕ ਤਰੀਕੇ ਦੇ ਨਾਲ ਬਿਜ਼ਨਸ ਵੀ ਬਣਾ ਲਿਆ ਹੋਇਆ ਲੋਕਾਂ ਨੇ। ਮੁੰਡੇ ਹੀ ਹੈ ਜਿਹੜੇ ਨਾਰਮਲ ਹੁੰਦੇ, ਚੰਗੇ ਭਲੇ ਹੱਟੇ ਕੱਟੇ ਮੁੰਡੇ ਵੀ ਤੁਹਾਨੂੰ ਦਿਖ ਜਾਣਗੇ ਈਜ਼ੀਲੀ ਐਦਾਂ ਹਨਾ ਸੜਕਾਂ ਤੇ। ਸੋ ਸਰ, ਜਿਹੜੀ ਆਹ ਸੇਧ ਵੀ ਕਹਿ ਸਕਦੇ ਹਾਂ, ਜਿਸ ਤਰੀਕੇ ਨਾਲ ਹਨਾ ਸਮਾਜਿਕ ਅਲੱਗ ਹੀ ਸੋਚ ਹੋਈ ਜਾ ਰਹੀ ਹੈ, ਮਿਕਸ ਮੈਚ ਸੋਚ ਕਹਿ ਸਕਦੇ ਹਾਂ, ਨਾ ਆਪਾਂ ਇਸ ਨੂੰ ਮਾੜਾ ਕਹਿ ਸਕਦੇ ਹਾਂ, ਨਾ ਇਹਨੂੰ ਆਪਾਂ ਚੰਗਾ ਕਹਿ ਸਕਦੇ ਹਾਂ। ਆਹ ਚੀਜ਼ਾਂ ਜਿਹੜੀਆਂ ਉੱਭਰ ਕੇ ਸਾਹਮਣੇ ਆ ਰਹੀਆਂ, ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ?
ਮੁੱਖ ਸੁਨੇਹਾ ਇਹੀ ਹੈ ਜੀ, ਅਸੀਂ ਆਪਦੀ ਬੀੜ ਥੱਲੇ ਸੋਟਾ ਮਾਰੀ।
ਬਿਲਕੁਲ।
ਅਸੀਂ ਕਿੰਨੇ ਕੁ ਪਾਣੀ ਚ।
ਬਿਲਕੁਲ।
ਜਿਹੜੀ ਆਪਾਂ ਗੱਲਾਂ ਕਰਦੇ ਆ, ਅਸ਼ਲੀਲਤਾ ਫੈਲ ਗਈ, ਪਰ ਉਹ ਅਸ਼ਲੀਲਤਾ ਦੇ ਵਿੱਚ ਵਿਊ ਕਾਊਂਟ ਸਾਡਾ ਤਾਂ ਨਹੀਂ ਆਉਂਦਾ ਕਿਤੇ।
ਹੂੰ ਬਿਲਕੁਲ।
ਜਿਹੜੀ ਆਪਾਂ ਗੱਲਾਂ ਕਰਦੇ ਆ, ਪੌਨ ਸਾਈਟਸ ਦੇ ਉੱਤੇ ਲੋਕ ਦੇਖ ਰਹੇ ਨੇ, ਕਿਤੇ ਉਹ ਪੌਨ ਸਾਈਟਸ ਦਾ ਬਟਾਵਾ ਅਸੀਂ ਤਾਂ ਹੀ ਨਹੀਂ ਦੇਈ ਜਾਂਦੇ।
ਤਾਂ ਨਹੀਂ ਦੇਈ ਜਾਂਦੇ, ਬਿਲਕੁਲ।
ਜਿਹੜਾ ਆਪਾਂ ਗੱਲਾਂ ਕਰਦੇ, ਐਕਸਟਰਾ ਮੈਰਿਟਲ ਅਫੇਅਰ ਲੋਕ ਬਣ ਗਏ ਜਾਂ ਲੇਡੀਜ਼ ਦੇ ਵਿੱਚ ਬਦਤਮੀਜ਼ੀਆਂ ਆ ਗਈਆਂ, ਕਿਤੇ ਆਪਾਂ ਇੱਕ ਵਾਰੀ ਨਿਗਾਹ ਤਾਂ ਮਾਰੀਏ, ਕਿਤੇ ਅਸੀਂ ਵੀ ਤਾਂ ਨਹੀਂ ਉਹਦੇ 'ਚ ਭਾਗੀਦਾਰ?
ਬਿਲਕੁਲ।
ਜੇ ਭਾਗੀਦਾਰ ਹੈਗੇ ਆ, ਕੋਈ ਗੱਲ ਨਹੀਂ, ਹੁਣ ਸੁਧਾਰ ਲਓ। ਜਦੋਂ ਅਸੀਂ ਕਿਸੇ ਵੀ ਸੁਸਾਇਟੀ ਨੂੰ ਦਬਾਵਾਂਗੇ, ਦਬਾਉਣਾ ਕੋਈ ਹੱਲ ਨਹੀਂ।
ਬਿਲਕੁਲ।
ਤੁਸੀਂ ਕਿਸੇ ਨੂੰ ਪ੍ਰੇਮ ਨਾਲ, ਪਿਆਰ ਨਾਲ, ਇੱਜ਼ਤ ਨਾਲ ਕੋਈ ਵੀ ਕੰਮ ਕਰਾਉਂਗੇ, ਉਹ ਖੁਸ਼ ਹੋ ਕੇ ਕਰੂ।
ਖੁਸ਼ ਹੋ ਕੇ ਕਰੇਗਾ।
ਤੁਸੀਂ ਡਾਂਗ ਨਾਲ ਕਰਾਉਂਗੇ, ਉਹ ਕਰ ਤਾਂ ਜ਼ਰੂਰ ਦਊਗਾ, ਪਰ ਉਹ ਦਿਮਾਗ ਦੇ ਵਿੱਚ ਸੋਚੀ ਰੱਖੂ ਵੀ ਜਿੱਦੇ ਮੇਰੇ ਹੱਥ ਡਾਂਗ ਲੱਗੀ, ਸਭ ਤੋਂ ਪਹਿਲਾਂ ਸਿਰ ਤੇਰਾ ਪਾੜ।
ਬਿਲਕੁਲ ਬਿਲਕੁਲ।
ਸੋ ਇਸ ਦੇ ਨਾਲ ਸਾਡੀ ਸੁਸਾਇਟੀ 'ਚ ਪਾੜ ਪੈ ਜਾਊਗਾ।
ਬਿਲਕੁਲ।
ਸਭ ਤੋਂ ਵਧੀਆ ਇਹੀ ਰਹੂਗਾ ਵੀ ਜੇਕਰ ਇਹ ਜਿਹੜੀ ਵੀ ਇਹ ਕਮਿਊਨਿਟੀ ਹੈ, ਜੇਕਰ ਇਹਨਾਂ ਦੇ ਮਨ ਦੇ ਵਿੱਚ ਸਵਾਲ ਕੋਈ ਹੋਵੇ, ਤਾਂ ਉਹਨਾਂ ਦੀ ਫੈਮਿਲੀ ਦੇ ਵਿੱਚ ਇਹ ਕੌਨਫੀਡੈਂਸ ਬਣਾਇਆ ਜਾਵੇ ਵੀ ਉਹ ਬੱਚਾ ਆਪਦੀ ਸਾਰੀ ਲਾਈਫ ਨੂੰ ਡਿਸਕਸ ਕਰ ਸਕੇ।
ਡਿਸਕਸ ਕਰ ਸਕੇ, ਤਾਂ ਕਿ ਸਹੀ ਕੰਸਲਟ ਉਹਨੂੰ ਵੀ
ਜਿੰਨੇ ਬੱਚੇ ਨਸ਼ੇ ਦੇ ਵਿੱਚ ਨੇ, ਮਾਂ-ਬਾਪ ਆਪਸ 'ਚ ਲੜੀ ਜਾਂਦੇ ਆ, ਜਵਾਕ ਬਾਹਰ ਬੈਠਾ ਸਿਗਰਟ ਪੀ ਰਿਹਾ। ਉਹ ਸਿਗਰਟ ਪੀ ਕਿਉਂ ਰਿਹਾ?
ਬਿਲਕੁਲ।
ਉਹ ਚ ਇਕੱਲੇ ਜਵਾਕ ਦਾ ਕਸੂਰ ਆ ਵੀ ਉਹਨੇ ਸਿਗਰਟ ਨੂੰ ਹੱਥ ਲਾ ਲਿਆ?
ਨਹੀਂ, ਬਿਲਕੁਲ ਨਹੀਂ।
ਜਿਹੜੇ ਮਾਪੇ ਨੇ ਕਲੇਸ਼ ਕੀਤਾ, ਉਹ ਜਵਾਕ ਤਾਂ ਨਸ਼ੇ 'ਚ ਵੜ ਗਿਆ। ਹੁਣ ਕਿਸੇ ਘਰ ਦੇ ਵਿੱਚ ਕਲੇਸ਼ ਆ, ਜਵਾਕ ਨੂੰ ਸਮਝ ਹੀ ਨਹੀਂ ਆ ਰਿਹਾ ਮੈਂ ਕਰਾਂ ਕੀ, ਔਰ ਹਰ ਚੀਜ਼ ਦੇ ਵਿੱਚ ਉਹ ਆਪਦੇ ਆਪ ਨੂੰ ਬਲੇਮ ਫਾਈਂਡ ਆਊਟ ਕਰਦਾ ਵੀ ਮੇਰੇ ਕਰਕੇ ਸ਼ਾਇਦ ਇਹ ਹੋ ਰਿਹਾ, ਸ਼ਾਇਦ ਇਹ ਮੇਰੇ ਕਰਕੇ ਹੋ ਰਿਹਾ। ਫਿਰ ਉਹ ਤੋਂ ਬਾਅਦ ਉਹਨੂੰ ਗਲੀ ਦੇ ਮੋੜ ਤੇ ਇੱਕ ਬੰਦਾ ਟੱਕਰਦਾ, ਉਹ ਕਹਿੰਦਾ ਮਾੜਾ ਜਿਹਾ ਚਿੱਟਾ ਲਾ ਕੇ ਦੇਖ ਤਾਂ। ਉਹ ਜਿੱਦਾਂ ਹੀ ਚਿੱਟਾ ਲਾਉਂਦਾ, ਉਹ ਕਹਿੰਦਾ ਹਾਂ, ਮੇਰੇ ਉੱਤੇ ਕੋਈ ਬਲੇਮ ਨਹੀਂ, ਮੈਂ ਤਾਂ ਬਿਲਕੁਲ ਕਾਇਮ ਆ, ਕਿਉਂਕਿ ਐਨਰਜੀ ਆ ਗਈ ਬੋਡੀ ਦੇ ਵਿੱਚ। ਤੇ ਉਹ ਬੰਦਾ ਐਡਿਕਟ ਹੁੰਦਾ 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 ਐਡਿਕਟ ਹੋ ਗਿਆ।
ਬਿਲਕੁਲ ਬਿਲਕੁਲ।
ਸੋ ਇਸ ਲਈ ਸਾਡੇ ਘਰਾਂ ਦੇ ਵਿੱਚ ਜੇਕਰ ਪ੍ਰੇਮ ਵੱਧ ਜੇ, ਸਾਡੇ ਮਾਪੇ ਦੇ ਨਾਲ ਬੱਚਿਆਂ ਦਾ, ਮਾਪੇ ਦੇ ਨਾਲ ਮਾਪੇ ਦਾ, ਆਪਦੇ ਮਾਪੇ ਦੇ ਨਾਲ ਉਹ ਪ੍ਰੇਮ ਬਣ ਜੇ ਨਾ ਜੀ, ਤਾਂ ਇਹ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ, ਜਿਹਨੂੰ ਆਪਾਂ ਕਹਿੰਦੇ ਹਾਂ ਮੁੱਦੇ ਨੇ ਸੁਸਾਇਟੀ ਦੇ, ਇਹ ਸਾਰੇ ਸੈਟਲ ਹੋ ਸਕਦੇ।
ਬਿਲਕੁਲ। ਬਿਲਕੁਲ ਜੀ, ਐਬਸੋਲੂਟਲੀ।
ਪਰ ਕਿਉਂਕਿ ਉੱਥੋਂ ਪ੍ਰੇਮ ਘੱਟ ਆ, ਤਾਂ ਫਿਰ ਅਸੀਂ ਬਾਹਰ ਖੁਸ਼ੀਆਂ ਲੱਭੀ ਜਾਂਦੇ ਔਰ ਉਹ ਖੁਸ਼ੀਆਂ ਦਾ ਅੰਤ ਹੀ ਕੋਈ ਨਹੀਂ।
ਖੁਸ਼ੀਆਂ ਲੱਭਦੇ ਹਾਂ, ਬਿਲਕੁਲ।
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਹੀ ਵਧੀਆ ਵਿਚਾਰ ਤੁਸੀਂ ਸਾਂਝੇ ਕੀਤੇ ਸਾਡੇ ਦਰਸ਼ਕਾਂ ਨਾਲ। ਸੋ ਸਾਡੇ ਦਰਸ਼ਕਾਂ ਨੂੰ ਵੀ ਜੇਕਰ ਸਮਾਜ ਦੇ ਵਿੱਚ ਬਹੁਤ ਸਾਰੇ ਮੁੱਦੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਤੇ ਅਸੀਂ ਗੱਲਬਾਤ ਕਰਦੇ ਹਾਂ, ਮੁੱਦੇ ਵੀ ਨਹੀਂ ਕਹਿ ਸਕਦੇ, ਕੁਝ ਗੱਲਾਂ ਹੁੰਦੀਆਂ ਨੇ, ਸੋਚ ਦਾ ਫਰਕ ਹੁੰਦਾ ਹੈ, ਜਿਸ ਕਾਰਨ ਇੱਕ ਡਿਸਕਸ਼ਨ ਜਾਂ ਡਿਬੇਟ ਹੁੰਦੀ ਰਹਿੰਦੀ ਹੈ। ਸੋ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਗੱਲਾਂ ਨੂੰ ਬਹੁਤ ਹੀ ਸੋਹਣੇ ਤੇ ਸੁਖਾਲੇ ਸ਼ਬਦਾਂ ਦੇ ਵਿੱਚ ਤੁਹਾਨੂੰ ਸਮਝਾਇਆ। ਜੇਕਰ ਤੁਹਾਨੂੰ ਕੋਈ ਵੀ ਡਾਊਟ ਹੈ, ਤੁਸੀਂ ਕਿਸੇ ਤਰ੍ਹਾਂ ਦੀ ਕੰਸਲਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਰਦਾਰ Yoodha Singh ਜੀ ਨੂੰ ਸੰਪਰਕ ਕਰ ਸਕਦੇ ਹੋ। ਤੁਹਾਡੀ ਹਰ ਕਨਫਿਊਜ਼ਨ, ਹਰ ਡਾਊਟ ਕਲੀਅਰ ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ, ਸਤਿ ਸ਼੍ਰੀ ਅਕਾਲ।